ਦੋਸਤੋ, ਇਹ ਦੋਸਾਂਝ ਕਲਾਂ ਦੀਆਂ ਗਲੀਆਂ ਦੇ ਵਿੱਚ ਇਸ ਸਮੇਂ ਘੁੰਮ ਰਹੇ ਹਾਂ। ਇਹ ਸਾਹਮਣੇ ਜੋ ਤੁਸੀਂ ਬੋਰਡ ਦੇਖ ਰਹੇ ਹੋ ਕੋਕਾ ਕੋਲਾ ਦਾ, Diljit Dosanjh ਦੀ ਫੋਟੋ ਹੈ। ਇਹ ਦਿਲਜੀਤ ਦਾ ਹੀ ਘਰ ਹੈ ਉਹ। ਦੋਸਤੋ, ਇਸ ਮੌਕੇ ਅਸੀਂ ਪਿੰਡ ਦੋਸਾਂਝ ਕਲਾਂ 'ਚ ਬੈਠੇ ਹਾਂ, ਜਿੱਥੇ ਦੇ ਕਲਾਕਾਰ Diljit Dosanjh, ਜਿਨ੍ਹਾਂ ਨੇ ਕਿ punjabi ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦੇ ਵਿੱਚ ਵੱਡਾ ਮੁਕਾਮ ਹਾਸਲ ਕੀਤਾ ਹੈ, ਹਾਲੀਵੁੱਡ ਤੇ ਬਾਲੀਵੁੱਡ ਦੇ ਵਿੱਚ ਆਪਣਾ ਨਾਮ ਬਣਾਇਆ। Diljit Dosanjh ਆਪਣੇ ਨਾਮ ਦੇ ਨਾਲ ਦੋਸਾਂਝ ਲਗਾਉਂਦੇ ਨੇ। ਦੋਸਾਂਝ ਉਹਨਾਂ ਦੇ ਪਿੰਡ ਦਾ ਨਾਮ ਹੈ। ਬੇਸ਼ੱਕ Diljit Dosanjh ਨੇ ਪਿੰਡ ਦਾ ਨਾਮ ਲਗਾ ਕੇ ਪਿੰਡ ਦਾ ਨਾਮ ਬਹੁਤ ਰੌਸ਼ਨ ਕੀਤਾ, ਪਰ ਪਿੰਡ ਨੂੰ ਅੱਜ ਜੋ ਲੋਕ ਸੰਭਾਲ ਰਹੇ ਨੇ ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਂਗੇ, ਜਿਹੜੇ ਮੈਨੇਜਮੈਂਟ ਕਰਦੇ ਨੇ ਪਿੰਡ ਦੀ। ਮੇਰੀ ਮੁਰਾਦ ਹੈ, ਇਸ ਸਮੇਂ ਮੇਰੇ ਨਾਲ ਪਿੰਡ ਦੇ ਪੰਚ ਸਰਪੰਚ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਸਰਦਾਰ ਮੱਖਣ ਸਿੰਘ ਮੇਰੇ ਨਾਲ ਹੋਣਗੇ, ਜੋ ਕਿ ਪਿੰਡ ਦੇ ਸਰਪੰਚ ਨੇ। ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਅ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲ ਰਹੀ ਹੈ ਜ਼ਿੰਦਗੀ ਜੀ?
ਅ, ਬਸ ਠੀਕ ਹੈ, ਵਧੀਆ ਸਮੂਥਲੀ ਚੱਲਦੀ ਹੈ ਜੀ।
ਠੀਕ ਹੈ। ਤੇ ਜੇਕਰ ਗੱਲ ਕਰੀਏ Diljit Dosanjh, ਬਾਲੀਵੁੱਡ ਦੇ ਵੱਡੇ ਵੱਡੇ ਜਿਨ੍ਹਾਂ ਨੂੰ ਕਿੰਗ ਖਾਨ ਕਿਹਾ ਜਾਂਦਾ, ਸ਼ਾਹਰੁਖ ਖਾਨ, ਸਲਮਾਨ ਖਾਨ, ਉਹ ਵੀ Diljit Dosanjh ਤੋਂ ਮਤਲਬ ਪੂਰਾ ਐਨ ਫੈਨ ਬਣ ਗਏ Diljit Dosanjh ਦੇ, ਨਾਮ ਲੈਂਦੇ ਨੇ ਉਹਨਾਂ ਦਾ ਨਾ।
ਬਿਲਕੁਲ ਜੀ।
ਕਿੰਨਾ ਕੁ ਪਿੰਡ 'ਤੇ ਫਰਕ ਪਿਆ ਇਹ ਚੀਜ਼ ਦਾ, ਅਸਰ ਹੋਇਆ, ਕੋਈ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ, ਕੀ ਅਸਰ ਹੋਇਆ ਪਿੰਡ 'ਤੇ?
ਬਹੁਤ ਫਾਇਦਾ ਹੋਇਆ ਜੀ। ਮਤਲਬ ਵਰਲਡ ਫੇਮਸ ਦੋਸਾਂਝ ਕਲਾਂ ਇੱਕ ਦਿਲਜੀਤ ਦੇ ਨਾਂ ਦੇ ਨਾਲ ਮਤਲਬ ਅ, ਜਾਣਿਆ ਜਾਂਦਾ ਆ। ਬਹੁਤ ਹੀ ਬਹੁਤ ਵੱਡੀ ਅਚੀਵਮੈਂਟ ਆ। ਇਸ ਮੁੰਡੇ ਨੇ ਬਹੁਤ ਆਪਣੇ ਪਿੰਡ ਦਾ ਅ, ਦੁਨੀਆ ਭਰ ਦੇ ਵਿੱਚ ਨਾਮ ਮਸ਼ਹੂਰ ਕਰ ਦਿੱਤਾ ਜੀ।
ਜਿਵੇਂ ਦਿਲਜੀਤ ਵੀ ਇੱਕ ਪਿੱਛੇ ਜਿਹੇ ਉਹਨਾਂ ਨੇ ਰੀਲ ਵੀ ਪਾਈ ਸੀ, ਉਹ 'ਚ ਕਹਿੰਦੇ ਸੀ, ਕਹਿੰਦੇ ਪਹਿਲਾਂ ਕਹਿੰਦੇ ਸੀਗੇ ਵੀ ਪਿੰਡ ਤੋਂ ਉੱਠ ਕੇ ਤੂੰ ਤਰੱਕੀ ਨਹੀਂ ਕਰ ਸਕਦਾ, ਮੈਂ ਉਹ ਕਰਕੇ ਦਿਖਾਤੀ। ਫਿਰ ਕਹਿੰਦੇ ਤੂੰ ਪੱਗ ਬੰਨ੍ਹ ਕੇ ਫਿਲਮਾਂ 'ਚ ਨਹੀਂ ਜਾ ਸਕਦਾ, ਵੀ ਮੈਂ ਫਿਲਮਾਂ 'ਚ ਵੀ ਚਲੇ ਗਿਆ। ਫਿਰ ਕਹਿੰਦੇ ਤੂੰ ਫਿਲਮਾਂ 'ਚ ਤਾਂ ਚੱਲ ਗਿਆ, ਤੂੰ ਬਾਲੀਵੁੱਡ 'ਚ ਨਹੀਂ ਜਾ ਸਕਦਾ, ਕਹਿੰਦਾ ਉੱਥੇ ਵੀ ਚੱਲ ਗਿਆ। ਤੁਸੀਂ ਦੇਖਿਆ ਹੋਣਾ ਅੰਬਾਨੀਆਂ ਦੇ ਵਿਆਹ ਹੋਇਆ ਪਿੱਛੇ ਜਿਹੇ, ਉਹ 'ਚ ਮਤਲਬ ਹਾਲੀਵੁੱਡ ਦੇ ਸਿਤਾਰੇ ਮੰਗਾਏ ਸੀ, ਵੀ ਇੰਡੀਆ 'ਚੋਂ ਸਿਰਫ ਪੰਜਾਬ 'ਚੋਂ ਲਾ ਲਓ ਵੀ ਇਕੱਲਾ Diljit Dosanjh ਸੀਗਾ।
ਹਾਂਜੀ,
ਵੀ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜੀ ਇਹ ਗੱਲ?
ਬਿਲਕੁਲ ਜੀ। ਮੈਂ ਤਾਂ ਜੀ ਪਹਿਲਾਂ ਸਮੇਂ ਬਹੁਤ ਮਾਣ ਮਹਿਸੂਸ ਹੁੰਦਾ, ਸਾਡਾ ਸਿਰ ਜਿਹੜਾ ਆ ਉਹ ਉੱਚਾ ਹੋ ਜਾਂਦਾ ਆ ਜਦੋਂ Diljit Dosanjh ਦਾ। ਵੈਸੇ ਦੋਸਾਂਝ ਕਲਾਂ ਪਿੰਡ ਇੱਕ ਪਹਿਲਾਂ ਤੋਂ ਹੀ ਮਸ਼ਹੂਰ, ਦੁਆਬੇ ਦਾ ਮਸ਼ਹੂਰ ਪਿੰਡ ਆ।
ਹਾਂਜੀ।
ਇੱਥੋਂ ਦੇ ਸਾਡੇ ਉੱਜਲ ਸਿੰਘ ਦੋਸਾਂਝ ਜੋ ਕਿ ਕੈਨੇਡਾ ਦੇ ਪ੍ਰੀਮੀਅਰ ਰਹੇ ਆ, ਅਮਰ ਸਿੰਘ ਦੋਸਾਂਝ ਅਕਾਲੀ ਪੱਤਰਕਾਰ ਦੇ ਬਾਨੀ ਰਹੇ ਆ, ਪਿੰਡ ਦੇ ਮੋਢੀ ਰਹੇ ਆ, ਅਤੇ ਹੋਰ ਸਾਡੇ ਸਪੋਰਟਸ ਵਿੰਗ ਤੋਂ ਵੀ ਜਾਂ ਮਤਲਬ ਗਾਇਕੀ ਦੇ ਤੌਰ ਤੋਂ ਅਤੇ Diljit Singh ਦਾ ਤਾਂ ਬਾਲੀਵੁੱਡ, ਅਤੇ ਇਹਨਾਂ ਨੇ ਇਹਨਾਂ ਨੇ ਤਾਂ ਮਤਲਬ ਸਿਰਾ ਹੀ ਲਾ ਦਿੱਤਾ ਸਾਡੇ ਦੁਨੀਆ ਦੇ ਵਿੱਚ ਮਸ਼ਹੂਰ ਕਰਨ।
ਮਤਲਬ ਹੀਰੇ ਪਹਿਲਾਂ ਵੀ ਦਿੱਤੇ ਨੇ ਪਿੰਡ ਨੇ ਜੀ।
ਹਾਂਜੀ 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 ਪਹਿਲਾਂ ਵੀ ਆ ਅਤੇ ਪਰ ਇਹ ਸਾਰਿਆਂ ਨਾਲੋਂ ਵੱਧ ਚਮਕਦਾ ਸਿਤਾਰਾ ਜਿਹੜਾ ਇਸ ਵੇਲੇ ਦੁਨੀਆ ਦੇ ਵਿੱਚ ਆ।
ਤੇ ਸਹੀ ਗੱਲ,
ਔਰ ਜੇ ਕੋਈ ਪੁੱਛਦਾ ਤਾਂ Diljit Dosanjh ਦਾ ਇਹ ਪੁੱਛਦਾ ਵੀ ਇਹ ਦੋਸਾਂਝਾਂ ਕਿਹੜੀਆਂ, Diljit Dosanjh ਵਾਲੀਆਂ, ਔਰ ਉਸ ਵੇਲੇ ਸਾਡਾ ਮਨ ਜਿਹੜਾ ਹੋਰ ਉੱਚਾ ਹੋ ਜਾਂਦਾ।
ਕਿਉਂਕਿ ਇਹ ਵੀ ਤੁਸੀਂ ਬਹੁਤ ਖੂਬਸੂਰਤ ਗੱਲ ਕਹੀ ਆ ਵੀ ਮਾਣ ਨਾਲ ਸਿਰ ਉੱਚਾ ਹੋ ਜਾਂਦਾ, ਕਿਉਂਕਿ ਪਹਿਲਾਂ ਹੁੰਦਾ ਸੀਗਾ ਵੀ ਪੰਜਾਬ ਦੇ ਲੋਕ ਮਾਣ ਕਰਦੇ ਸੀਗੇ ਵੀ Diljit Dosanjh ਕਲਾਕਾਰ, ਤੇ ਅੱਜ ਉਸ ਮੁਕਾਮ ਤੇ ਪਹੁੰਚ ਚੁੱਕਿਆ ਵੀ ਪੂਰੇ ਦੇਸ਼ ਦੇ ਲੋਕ ਵੀ ਸਾਡੇ ਇੰਡੀਆ ਦਾ ਜੀ ਇਹ ਗੱਲ ਤੇ ਮਾਣ ਕਰਦੇ ਨੇ।
ਪੂਰੇ ਬਿਲਕੁਲ ਜੀ, ਵਰਲਡ ਲੈਵਲ 'ਤੇ ਮਸ਼ਹੂਰ, ਵਰਲਡ ਲੈਵਲ 'ਤੇ ਮਸ਼ਹੂਰ ਹੈ ਜੀ।
ਹਾਂ, ਤੇ ਇਹ ਉਹਨਾਂ ਦੇ ਪਰਿਵਾਰ ਬਾਰੇ ਜ਼ਰੂਰ ਦੱਸੋ ਵੀ ਕਦੋਂ ਕੁ ਤੇ ਉਹਨਾਂ ਦੇ ਪਿਤਾ ਜੀ ਕੀ ਕਰਦੇ ਸੀ ਤੇ ਇੱਥੇ ਕਦੋਂ ਕੁ ਤੁਹਾਡੀ ਉਹਨਾਂ ਨਾਲ ਜਾਣ ਪਹਿਚਾਣ ਸੀ ਪਹਿਲਾਂ ਤੋਂ?
ਹਾਂਜੀ ਹਾਂਜੀ, ਉਹ ਇੱਥੇ ਉਹਨਾਂ ਨੇ ਮੁੱਢਲੀ ਪੜ੍ਹਾਈ ਇੱਥੇ ਦ ਹਾਂ, ਦਲਜੀਤ ਨੇ ਮੁੱਢਲੀ ਪੜ੍ਹਾਈ ਦੋਸਾਂਝ ਕਲਾਂ ਪਿੰਡ 'ਚ ਰਹਿ ਕੇ ਕੀਤੀ ਆ।
ਦਲਜੀਤ ਨੇ ਜੀ?
ਉਹ ਢਾਹਾਂ ਸਕੂਲ ਦੇ ਵਿੱਚ ਪੜ੍ਹਦੇ ਸੀ।
ਅੱਛਾ।
ਮੇਰਾ ਬੇਟਾ ਜਿਹੜਾ ਆ, ਮੇਰਾ ਬੇਟਾ ਅੱਜ ਕੱਲ੍ਹ ਕੈਨੇਡਾ 'ਚ ਆ, ਉਹ ਉਹਨਾਂ ਦੇ ਨਾਲ ਪੜ੍ਹਦਾ ਸੀ, Class fellow.
ਹਾਂਜੀ। ਕਲਾਸ ਫੈਲੋ।
ਅਤੇ ਹੋ ਸਕਦਾ ਇੱਕ ਅੱਧੀ ਕਲਾਸ ਪਿੱਛੇ ਸੀ, ਕਿਉਂਕਿ ਮਤਲਬ ਜਿੱਦਾਂ ਰੱਖ ਲਾ ਵੀ ਉਹ ਪਹਿਲਾਂ ਜਾਂਦਾ ਸੀ ਸਕੂਲੇ ਤਾਂ ਉਹਦੇ ਨਾਲ ਮਤਲਬ ਜਿੱਦਾਂ ਵੀ ਉਹ ਲੈ ਕੇ ਜਾਂਦਾ ਹੁੰਦਾ ਸੀਗਾ, ਅਤੇ ਇਸ ਤਰ੍ਹਾਂ ਮਤਲਬ ਉਹ ਕਲਾਸਮੇਟ ਨਾ ਹੋਣਗੇ, ਇੱਕ ਅੱਧਾ ਕਲਾਸ ਪਿੱਛੇ ਹੋਣਗੇ ਅਤੇ ਇਸ
ਹਾਂਜੀ। ਅੱਛਾ ਜੀ। ਹਾਂ, ਅੱਗੇ ਪਿੱਛੇ ਹੋਣਗੇ। ਪਿੰਡ ਦਾ ਵੈਸੇ ਹੀ ਸਹਿਜਾਰ ਹੁੰਦਾ ਗਾ ਵੀ ਨਾਲ ਚਲੇ ਗਏ ਆ ਗਏ ਨਾਲ।
ਹਾਂਜੀ ਹਾਂਜੀ, ਉਹਨਾਂ ਨੇ ਮੁੱਢਲੀ ਸਿੱਖਿਆ ਜਿਹੜੀ ਆਪਣੇ ਸਾ ਆਪਣੇ ਸਾਡੇ ਲਾਗੇ ਢਾਹਾਂ ਕਲੇਰਾਂ ਪੈਂਦਾ, ਅਤੇ ਉੱਥੋਂ ਉਹਨਾਂ ਨੇ ਜਿਹੜੀ ਹੈਗੀ ਆ ਪਲੱਸ ਟੂ ਮੇਰੇ ਖਿਆਲ ਕੀਤੀ ਹੈ।
ਅੱਛਾ। ਠੀਕ ਹੈ ਜੀ।
ਹਾਂਜੀ।
ਤੇ ਮਤਲਬ ਉਰੇ ਪਰਿਵਾਰ ਦੇ ਕੌਣ ਕੌਣ ਰਹਿੰਦਾ ਸੀ ਇੱਥੇ?
ਪਰਿਵਾਰ ਦੇ ਮੈਂਬਰ ਉਹਨਾਂ ਦੇ ਉਹਨਾਂ ਦਾ ਚਾਚਾ ਸ਼ਿੰਗਾਰਾ ਸਿੰਘ ਮਾਸਟਰ ਜੀ, ਉਹਨਾਂ ਦੇ ਚਾਚਾ ਜੀ ਆ, ਅਤੇ ਬਾਕੀ ਜਿਹੜੇ ਉਹਨਾਂ ਦੇ ਡੈਡੀ ਆ ਉਹ ਰੋਡ ਵਿੱਚ ਇੰਸਪੈਕਟਰ ਰਿਟਾਇਰ, ਹਾਂ, ਬਲਵੀਰ ਸਿੰਘ।
ਮਾਸਟਰ ਜੀ। ਇੰਸਪੈਕਟਰ ਸੀਗੇ ਬਲਵੀਰ ਸਿੰਘ।
ਅਤੇ ਉਹ ਤਕਰੀਬਨ ਪਹਿਲਾਂ ਜਿੱਦਾਂ ਰੱਖ ਲਾ ਵੀ ਪਹਿਲਾਂ ਇੱਥੇ ਕਰ ਕਰਾਉਣ ਤੋਂ ਬਾਅਦ ਫਿਰ ਇਹਨਾਂ ਨੇ ਆਪਣੇ ਨਾ ਮਾਮੇ ਦਵਿੰਦਰ ਸਿੰਘ ਸੋਢੀ, ਜਿਹੜੇ ਕਿ ਬਹੁਤ ਹੀ ਕੀਰਤਨ ਦੇ ਮਸ਼ਹੂਰ ਹੈਗੇ ਆ, ਅਤੇ ਇਹਨਾਂ ਨੇ ਉਹਨਾਂ ਕੋਲ ਮਤਲਬ ਕੰਮ ਸ਼ੁਰੂ ਕੀਤਾ ਸੀ।
ਅੱਛਾ, ਸੋਢੀ ਜੀ, ਹਾਂਜੀ। ਹਾਂ, ਕੀਰਤਨ ਮਸ਼ਹੂਰ ਨੇ, ਹਾਂਜੀ। ਅੱਛਾ, ਪਹਿਲਾਂ ਕੀਰਤਨ ਕਰਦੇ ਰਹੇ ਨੇ।
ਕੀਰਤਨ ਕਰਦੇ ਸੀ, ਕੀਰਤਨ ਕਰਦੇ ਸੀ।
ਅੱਛਾ ਜੀ।
ਫਿਰ ਕੀਰਤਨ ਕਰਦੇ ਫਿਰ ਤਾਂ ਤੁਸੀਂ ਹੁਣ ਪੁੱਛੋ ਨਾ ਮਤਲਬ ਕਿੱਧਰ ਕਿੱਧਰ ਚਲੇ ਗਏ, ਕਿਤੇ ਦੀ ਕਿਤੇ ਪਹੁੰਚ ਗਏ ਮਤਲਬ।
ਹਾਂ, ਸਹੀ ਗੱਲ ਹੈ ਜੀ। ਰਿਕਾਰਡਾਂ ਦੇ ਵੀ ਰਿਕਾਰਡ ਤੋੜਤੇ ਹੁਣ ਤਾਂ।
ਹਾਂਜੀ ਹਾਂਜੀ, ਬਿਲਕੁਲ।
ਪਹਿਲਾਂ ਕਦੇ ਪਿੰਡ 'ਚ ਵੀ ਪਰਫੋਰਮ ਕਰਦੇ ਰਹੇ ਨੇ, ਜਿਵੇਂ ਛੋਟੇ ਹੁੰਦੇ ਹੋਣਗੇ ਜਾਂ ਵੱਡੇ, ਕੋਈ ਯਾਦ ਹੋਵੇ ਜੇ ਕੁਛ?
ਮੇਰੇ ਖਿਆਲ ਉਹਨੇ ਕੋਈ ਏਡੀ ਵੱਡੀ ਤਾਂ ਨਹੀਂ ਕੀਤਾ ਹੈਗਾ, ਅਤੇ ਛੋਟੇ ਮੋਟੇ ਤਾਂ।
ਹਾਂਜੀ। ਬਾਕੀ ਕਈ ਵਾਰ ਉਦੋਂ ਦੀਆਂ ਗੱਲਾਂ ਧਿਆਨ 'ਚ ਵੀ ਨਹੀਂ।
ਹਾਂ, ਹਾਂਜੀ
ਠੀਕ ਠੀਕ। ਤੇ ਪਿੰਡ 'ਚ ਹੁਣ ਕਿਵੇਂ ਚੱਲ ਰਿਹਾ ਜੀ ਕੰਮਕਾਰ, ਵੀ ਕਿੱਦਾਂ ਦੀ ਮਤਲਬ ਤਰੱਕੀ ਹੋਈ ਆ ਪਿੰਡ ਦੇ ਵਿੱਚ, ਕੀ ਕੀ ਤੁਸੀਂ ਬਣਾਇਆ ਜੇਕਰ, ਕਿਉਂਕਿ ਪਿੰਡ ਵੀ ਇਸ ਸਮੇਂ ਪੂਰਾ ਚਰਚਾ ਦੇ ਵਿੱਚ ਹੈ। ਹੁਣ ਪਿੱਛੇ ਜੇ ਚਮਕੀਲਾ ਫਿਲਮ ਕੀਤੀ ਹੈ Diljit Dosanjh ਨੇ, ਉਹ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ ਫਿਲਮ, ਕਿਉਂਕਿ ਸਾਡੀ ਪਿਛਲੇ ਦਿਨੀ ਚਮਕੀਲਾ ਦੇ ਪਰਿਵਾਰ ਨਾਲ ਵੀ ਗੱਲ ਹੋਈ ਆ, ਉਹ ਕਹਿੰਦੇ ਵੀ ਇੰਨਾ ਵਧੀਆ ਕਲਾਕਾਰ ਆ Diljit Dosanjh, ਜਦੋਂ ਅਸੀਂ ਦੇਖਿਆ ਵੀ ਸਾਡੀਆਂ ਅੱਖਾਂ ਅਸੀਂ ਮਲ ਕੇ ਦੁਬਾਰੇ ਦੇਖਿਆ, ਸਾਨੂੰ ਐਂ ਹੋ ਗਿਆ ਵੀ ਚਮਕੀਲਾ ਹੀ ਸਾਹਮਣੇ ਆ ਗਿਆ, ਵੀ ਇੰਨੀ ਵਧੀਆ ਐਕਟਿੰਗ ਕੀਤੀ ਆ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਮਤਲਬ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਦਿਲਜੀਤ ਨੇ ਆਪਣੇ ਪਿੰਡ ਦਾ ਨਾਮ ਨਾਲ ਜੋੜ ਕੇ ਰੱਖਿਆ, ਹੁਣ ਵੀ ਦਸਾਂਝਾ ਵਾਲਾ ਪਹਿਲਾਂ ਕਹਿੰਦਾ ਉਹ ਦਸਾਂਝਾ ਵਾਲਾ ਦਿਲਾਂ ਉੱਤੇ ਰੱਖਿਆ ਲਿਖਿਆ, ਬੜਾ ਟਾਈਮ ਲੱਗ ਜੂ ਮਿਟਾਉਣ ਵਾਸਤੇ। ਤੇ ਦੋਸਾਂਝ ਕਲਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਸਹੂਲਤਾਂ ਨੇ ਇਸ ਸਮੇਂ ਸਰਕਾਰ ਵੱਲੋਂ ਜਾਂ ਤੁਸੀਂ ਆਪਣੇ ਪੱਧਰ 'ਤੇ ਕਰਵਾਈਆਂ ਨੇ, ਜਾਂ ਕਿਹਨਾਂ ਚੀਜ਼ਾਂ ਦੀ ਲੋੜ ਹੈਗੀ ਆ ਪਿੰਡ ਦੇ ਵਿੱਚ ਜੀ?
ਦੋਸਾਂਝ ਕਲਾਂ ਵਿੱਚ ਤਕਰੀਬਨ ਇਸ ਵੇਲੇ ਹਰ ਤਰ੍ਹਾਂ ਦੀ ਸਹੂਲਤ ਹੈਗੀ ਆ। ਜੇ ਐਜੂਕੇਸ਼ਨ ਪੱਖ ਤੋਂ ਦੇਖਿਆ ਜਾਵੇ ਤਾਂ ਉੱਨੀ ਸੌ ਗਿਆਰਾਂ ਦੇ ਵਿੱਚ ਇੱਥੇ ਗੌਰਮੈਂਟ ਗਰਲਜ਼ ਸਕੂਲ ਸੀ। ਉਦੋਂ ਉਸ ਵੇਲੇ ਦੇ ਟਾਈਮ ਨਾਲ ਇੱਥੇ ਵਿਦ ਅਕਮੋਡੇਸ਼ਨ ਹੋਸਟਲ ਵਗੈਰਾ ਮਤਲਬ ਇੱਥੇ ਸੀ, ਲੜਕੀਆਂ ਦੂਰੋਂ ਦੂਰੋਂ ਇੱਥੇ ਰਹਿ ਕੇ ਪੜ੍ਹਦੀਆਂ ਸੀਗੀਆਂ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਅਤੇ ਇਸੇ ਤਰ੍ਹਾਂ ਮਤਲਬ ਸਾਡੇ ਲੜਕਿਆਂ ਦਾ school G H R Khalsa senior secondary school Dosanjh Kalan ਇਸ ਇਲਾਕੇ ਇਸ ਇਲਾਕੇ ਦਾ ਇੱਕ ਮਸ਼ਹੂਰ ਸਕੂਲ ਰਿਹਾ ਆ ਅਤੇ ਕਾਫੀ ਆਲੇ ਦੁਆਲੇ ਦੇ ਪਿੰਡਾਂ ਦੇ ਸਟੂਡੈਂਟ ਜਿਹੜੇ ਇੱਥੇ ਪੜ੍ਹ ਕੇ ਇੱਥੋਂ ਇੰਡੀਆ ਜਾਂ ਪੰਜਾਬ ਦੇ ਵਿੱਚ ਐਜ਼ ਏ ਪ੍ਰਸ਼ਾਸਕ ਪ੍ਰਸ਼ਾਸਨ ਦੇ ਤੌਰ 'ਤੇ ਵੀ ਅਫਸਰ ਲੱਗੇ ਹੋਏ ਆ ਅਤੇ ਬਾਹਰ ਫੋਰਨ ਦੇ ਵਿੱਚ ਵੀ ਜਾ ਕੇ ਸੈਟਲ ਹੋਏ ਹੈਗੇ ਆ।
ਠੀਕ ਹੈ ਜੀ।
ਅਤੇ ਇਸ ਸਕੂਲ ਕੋਲ ਇੱਕ ਬਹੁਤ ਵਧੀਆ ਇਲਾਕੇ ਦੀ ਵੱਡੀ ਗਰਾਊਂਡ ਆ ਅਤੇ ਜਿਹਦੇ ਵਿੱਚ ਮਤਲਬ ਪਹਿਲਾਂ ਵੀ ਜਿਹੜੇ ਹੈਗੇ ਆ ਸਪੋਰਟਸਮੈਨ ਪਿੰਡ ਦੇ ਨਹੀਂ ਇਲਾਕੇ ਦੇ ਵੀ ਜਿਹੜੇ ਸਪੋਰਟਸਮੈਨ ਜਿਹੜੇ ਤਿਆਰ ਹੋਏ ਆ।
ਅੱਛਾ ਜੀ। ਪੂਰੇ ਏਰੀਏ ਦੇ ਮਤਲਬ
ਹਾਂ, ਪੂਰੇ ਏਰੀਏ ਦੇ, ਕਿਉਂਕਿ ਇਸ ਇਲਾਕੇ ਦੀ ਬਹੁਤ ਵਧੀਆ ਗਰਾਊਂਡ।
ਵੀ ਕਹਿ ਸਕਦੇ ਹਾਂ ਵੀ ਪਿੰਡ ਦੀ ਬਹੁਤ ਵੱਡੀ ਦੇਣ ਆ ਆਲੇ ਦੁਆਲੇ ਏਰੀਏ ਨੂੰ ਵੀ।
ਹਾਂਜੀ ਹਾਂਜੀ। ਅਤੇ ਇਸ ਵੇਲੇ ਸਾਡੇ ਪਿੰਡ ਦੇ ਮਤਲਬ ਕੋਚ ਸਰਦਾਰ ਕੁਲਵਿੰਦਰ ਸਿੰਘ, ਜਿਹੜੇ ਕਿ ਮਤਲਬ ਇੱਕ ਬਹੁਤ ਹੀ ਵਧੀਆ ਸਪੋਰਟਸ ਦੀ ਪਰਫੋਰਮੈਂਸ, ਬਹੁਤ ਵਧੀਆ ਡਿਊਟੀ ਨਿਭਾ ਰਹੇ ਆ। ਉਹ ਪਿੰਡ ਲੈਵਲ 'ਤੇ ਇੱਕ ਪਨੀਰੀ ਤੋਂ ਮਤਲਬ ਜਿਹੜੀ ਇੱਕ ਪਨੀਰੀ ਤਿਆਰ ਕਰ ਰਹੇ ਆ, ਇਕੱਲੇ ਪਿੰਡ ਨਹੀਂ ਇਲਾਕੇ ਦੇ ਵਿੱਚੋਂ ਮਤਲਬ ਜਿਹੜੀ ਹੈਗੀ ਆ ਉਹ ਪਨੀਰੀ ਤਿਆਰ ਕਰਕੇ ਬਹੁਤ ਵਧੀਆ ਬੱਚਿਆਂ ਨੂੰ ਜੋ ਲੋੜ ਆ।
ਤਿਆਰ ਕਰ। ਇਹ ਵੀ ਬਹੁਤ ਮਾਣ ਵਾਲਾ ਗੱਲ ਹੈ ਕਿਉਂਕਿ ਇਸ ਸਮੇਂ ਜਿੱਦਾਂ ਦੀ ਲੋੜ ਹੈ, ਆਪਾਂ ਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਜੋ ਚੱਲ ਰਿਹਾ, ਇਸ ਸਮੇਂ ਦੀ ਲੋੜ ਹੈ ਬਹੁਤ ਵੱਡੀ।
ਹਾਂ ਬ ਹਾਂ ਬਿਲਕੁਲ ਜੀ, ਉਸ ਉਸ ਲੋੜ ਨੂੰ ਮਤਲਬ ਜਿਹੜਾ ਉਹ ਪੂਰੀ ਕਰ ਰਹੇ ਆ ਔਰ ਉਹਨਾਂ ਨੂੰ ਉਹਨਾਂ ਨੂੰ ਨਹੀਂ, ਸਾਡੇ ਐਨ ਆਰ ਆਈ ਵੀਰਾਂ ਦੀ ਬਹੁਤ ਵੱਡੀ ਸਪੋਰਟ ਆ। ਸਪੋਰਟਸ ਵਾਸਤੇ ਲੈ ਲਓ, ਚਾਹੇ ਪਿੰਡ ਦੇ ਵਿਕਾਸ ਵਾਸਤੇ ਲੈ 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 ਲਓ, ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ ਜੀ ਇਸ ਪਿੰਡ ਨੂੰ ਚੱਕਣ ਦੇ ਲਈ।
ਕਦੇ Diljit Dosanjh ਤੋਂ ਮਦਦ ਦੀ ਗੁਹਾਰ ਲਗਾਈ ਹੋਵੇ ਪਿੰਡ ਨੇ, ਜ਼ਰੂਰਤ ਪਈ ਹੋਵੇ ਜਾਂ ਉਹਨਾਂ ਨੇ ਕੀਤੀ ਹੋਵੇ, ਕਿਉਂਕਿ ਕਿਸਾਨੀ ਸੰਘਰਸ਼ ਦੇ ਵਿੱਚ ਵੀ ਕਰੋੜਾਂ ਦੀ ਮਦਦ ਕੀਤੀ ਆ ਉਹਨਾਂ ਨੇ।
ਹਾਂਜੀ ਬਿਲਕੁਲ ਬਿਲਕੁਲ ਜੀ। ਹਾਂ, ਉਹਨਾਂ ਨੇ ਮਤਲਬ ਦੋਸਾਂਝ ਵੈਲਫੇਅਰ ਸੁਸਾਇਟੀ ਸਾਡੇ ਬਣੀ ਹੋਈ ਜੀ, ਉਹ ਗਏ ਸੀਗੇ, ਉਹਨਾਂ ਨੂੰ ਮਿਲਣ ਗਏ ਸੀਗੇ। ਉਹਨਾਂ ਨੂੰ ਵੀ ਉਹਨਾਂ ਨੇ ਮਤਲਬ ਬਹੁਤ ਪਹਿਲੀ ਤਾਂ ਗੱਲ ਜਿਸ ਤਰ੍ਹਾਂ ਰੱਖ ਲਾ ਵੀ ਐਡੇ ਵੱਡੇ ਬਾਲੀਵੁੱਡ, ਉਹ ਪਿੰਡ ਵਾਲਿਆਂ ਲਈ ਬੜਾ ਚਾਹ ਕੇ ਬਹੁਤ ਆਪਣਾ ਕੰਮ ਜਿਹੜਾ ਛੱਡ ਕੇ ਇਹਨਾਂ ਨੂੰ ਮਿਲੇ, ਬਹੁਤ ਨਿੱਘਾ ਸਵਾਗਤ ਕੀਤਾ ਔਰ ਫਾਈਨੈਂਸ਼ੀਅਲ ਤੌਰ 'ਤੇ ਵੀ ਉਹਨਾਂ ਦੀ ਮਦਦ ਕੀਤੀ।
ਹਾਂਜੀ। ਹੂੰ। ਅੱਛਾ ਜੀ। ਮਤਲਬ ਪਿੰਡ ਨਾਲ ਖੜਦੇ ਨੇ ਹੁਣ?
ਹਾਂ, ਬਿਲਕੁਲ ਬਿਲਕੁਲ ਜੀ, ਖੜ੍ਹਦੇ ਆ ਜੀ। ਹਾਂ,
ਠੀਕ। ਤੇ ਸੁਭਾਅ ਦੇ ਤੌਰ ਤੇ ਕਿਵੇਂ ਤੁਸੀਂ ਮਿਲੇ ਹੋਵੋਗੇ, ਕਿਉਂਕਿ ਤੁਸੀਂ ਪਿੰਡ ਦੇ ਮੋਹਰੀ ਹੋ ਇਸ ਸਮੇਂ, ਮੁਖੀ ਆ ਪਿੰਡ ਦੇ, ਕਹਿ ਸਕਦੇ ਆ ਵੀ ਸਰਪੰਚ ਹੋ ਪਿੰਡ ਦੇ, ਕਦੇ ਉਹਨਾਂ ਨਾਲ ਮਿਲਣਾ ਹੋਇਆ ਹੋਵੇ, ਕਿੱਦਾਂ ਦਾ ਸੁਭਾਅ ਲੱਗਿਆ ਤੁਹਾਨੂੰ? ਵੈਸੇ ਤਾਂ ਤੁਸੀਂ ਆਪਣੀ ਗੱਲਾਂ 'ਚ ਦੱਸ ਹੀ ਦਿੱਤਾ, ਜਿਵੇਂ ਤੁਹਾਡੇ ਪਿੰਡ ਦੀ ਵੈਲਫੇਅਰ ਸੁਸਾਇਟੀ ਜਦੋਂ ਮਿਲਣ ਗਈ ਆ ਵੀ ਸਾਰੇ ਕੰਮ ਛੱਡ ਕੇ ਮਿਲੇ ਨੇ, ਵੀ ਜਿਵੇਂ ਗੱਲਾਂ 'ਚ ਨੌਜਵਾਨ ਦੱਸਦੇ ਹੋਣਗੇ ਵੀ ਕਿੱਦਾਂ ਦਾ ਸੁਭਾਅ ਕਿਵੇਂ ਆ ਉਹਨਾਂ ਦਾ?
ਨਹੀਂ, ਉਹਨਾਂ ਦਾ ਸੁਭਾਅ ਬਹੁਤ ਵਧੀਆ ਹੈ ਜੀ। ਬਾਕੀ ਲੇਟੈਸਟ ਮੇਰੀ ਉਹਨਾਂ ਨਾਲ ਕੋਈ ਮੁਲਾਕਾਤ ਨਹੀਂ ਹੋਈ ਹੈਗੀ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਮੇਰਾ ਬੇਟਾ ਵੀ ਪੜ੍ਹਦਾ ਸੀਗਾ ਉਦੋਂ, ਜ਼ਰੂਰ ਛੋਟੇ ਉਹਨਾਂ ਨਾਲ ਮਿਲੇ ਕਿਤੇ ਆ।
ਹਾਂਜੀ।
ਹੁਣ ਲੇਟੈਸਟ ਮੈਂ ਉਹਨਾਂ ਕੋਲ, ਹਾਂਜੀ, ਫਿਰ ਕਿਉਂਕਿ ਉਹਨਾਂ ਕੋਲ ਵੀ ਟਾਈਮ ਹੈ ਨਹੀਂ ਹੈਗਾ ਮਤਲਬ।
ਤੁਹਾਡੇ ਤੇ ਵੀ ਜ਼ਿੰਮੇਵਾਰੀਆਂ ਵੱਡੀਆਂ ਨੇ। ਹਾਂ, ਉਧਰ ਉਹ ਵੀ ਬਿਜੀ ਨੇ ਤੇ ਤੁਹਾਡੇ ਕੋਲ ਵੀ ਪਿੰਡ ਦੀ ਜ਼ਿੰਮੇਵਾਰੀ ਆ।
ਸਾਡੇ ਸਾਡੇ ਪਿੰਡ ਜਦੋਂ ਕਿਤੇ ਦੁਸਾਂਝ ਕਲਾਂ ਉਹ ਆਏ ਆ, ਉਹ ਤਕਰੀਬਨ ਦੱਸ ਕੇ ਨਹੀਂ ਆਉਂਦੇ। ਉਹ ਅਚਾਨਕ ਪਿੱਛੇ ਜਿਹੇ ਆਏ ਸੀਗੇ, ਅਚਾਨਕ ਆਏ ਸੀ।
ਅੱਛਾ ਜੀ। ਅੱਛਾ।
ਜਦੋਂ ਜਦੋਂ ਦੇਖ ਲਿਆ ਤਾਂ ਉਹਨਾਂ ਦੇ ਘਰ ਮੂਹਰੇ ਮਤਲਬ ਇੰਨਾ ਇਕੱਠ ਹੋ ਗਿਆ ਕਿ ਉਹਨਾਂ ਨੂੰ ਜਿੱਦਾਂ ਰੱਖ ਲਾ ਵੀ ਮੁਸ਼ਕ ਹਾਂ ਕਰਨਾ ਕਰਦਾ, ਅਤੇ ਉਹਨਾਂ ਦਾ ਤਾਂ ਨਾਂ ਸੁਣ ਕੇ ਮਤਲਬ ਲੋਕ ਇਕੱਠੇ ਹੋ ਜਾਂਦੇ ਜੀ।
ਹਾਂ, ਕੰਟਰੋਲ ਕਰਨਾ ਔਖਾ ਹੋ ਜਾਂਦਾ। ਸਹੀ ਗੱਲ ਹੈ, ਸਹੀ ਗੱਲ ਹੈ। ਤੇ ਮਤਲਬ ਹੋਰ ਇਸ ਖੇਤਰ ਦੇ ਵਿੱਚੋਂ ਪਿੰਡ ਦੇ ਨੌਜਵਾਨ ਹੋਰ ਵੀ ਅੱਗੇ ਆ ਰਹੇ ਨੇ ਆਉਣੇ ਵਾਲੇ ਸਮੇਂ 'ਚ ਭਵਿੱਖ ਦੇ ਕਲਾਕਾਰ ਵੀ ਕੋਈ? ਤੁਹਾਨੂੰ ਤਾਂ ਪਤਾ ਹੀ ਆ ਹੁਣ, ਤੁਹਾਡੇ ਨਾਲ ਗੱਲਬਾਤ ਵੀ ਕਰਦੇ ਨੇ, ਹੋਰ ਪਿੰਡ ਨੂੰ ਤੁਸੀਂ ਦੇ ਰਹੇ ਹੋ ਦੁਨੀਆ ਨੂੰ ਨਵੇਂ ਸਟਾਰ ਦੇਣ ਦੀ ਕੋਈ ਤਿਆਰੀ ਹੈਗੀ ਆ ਪਿੰਡ ਵੱਲੋਂ?
ਆ ਹੈਗੇ ਜੀ ਸਾਡੇ, ਜਿਸ ਤਰ੍ਹਾਂ ਰੱਖ ਲਾ ਵੀ ਗਨਰੀਤ ਸਿੰਘ, ਗਰਨੀਤ ਸਿੰਘ ਦੋਸਾਂਝ, ਗਰਨੀਤ ਜਾਂ ਗਰਨੀਤ, ਗਰਨੀਤ, ਹਾਂ ਗੁਰਮੀਤ ਦੋਸਾਂਝ, ਉਹ ਵੀ ਮਤਲਬ ਹਾਂ ਮਾਡਲਿੰਗ ਦੇ ਵਿੱਚ ਉਹ ਵੀ ਮਤਲਬ ਉਹਨਾਂ ਦਾ।
ਗੁਰਨੀਤ। ਮੈਂ ਉਹ ਜਿਹੜਾ ਮਾਡਲ ਹੈ ਮੁੰਡਾ? ਹਾਂਜੀ।
ਅਤੇ ਬੈਨਟ ਦੋਸਾਂਝ, ਇਹ ਵੀ ਸਾਡੇ ਪਿੰਡ ਦੇ ਮਤਲਬ ਸਟਾਰ ਹੈਗੇ ਆ।
ਹਾਂਜੀ।
ਅਤੇ ਸਾਡੇ ਪਿੰਡ ਦੇ ਨੇ, ਸਾਡੇ ਪਿੰਡ ਦੇ ਨੇ ਜੀ।
ਅੱਛਾ, ਉਹ ਪਿੰਡ ਦੇ ਹੀ ਨੇ ਤੁਹਾਡੇ ਮਤਲਬ? ਅੱਛਾ ਜੀ, ਬਹੁਤ ਵਧੀਆ ਗੱਲ ਹੈ, ਇਹ ਮੈਨੂੰ ਨਹੀਂ ਪਤਾ ਸੀ ਅੱਜ ਤੋਂ ਪਹਿਲਾਂ।
ਹਾਂ, ਨਹੀਂ ਨਹੀਂ, ਸਾਡੇ ਪਿੰਡ ਦੇ ਨੇ।
ਅੱਛਾ ਜੀ।
ਬ ਹਾਂ
ਹਾਂਜੀ ਹਾਂਜੀ। ਨਹੀਂ, ਉਹ ਗੁਰਨੀਤ ਦੋਸਾਂਝ, ਜੇ ਮੈਂ ਨਾਂ ਨਾ ਭੁੱਲਦਾ ਹੋਵਾਂ, ਬਹੁਤ ਵਧੀਆ ਮਾਡਲ ਨੇ, ਕਾਫੀ ਗਾਣਿਆਂ ਦੇ ਵਿੱਚ ਆਉਂਦੇ ਨੇ, ਪਸੰਦ ਕੀਤਾ ਜਾਂਦਾ।
ਹਾਂ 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 ਹਾਂਜੀ ਹਾਂਜੀ, ਸਾਡੇ ਪਿੰਡ ਦੇ ਨੇ।
ਕਿਉਂਕਿ ਇੱਕ ਕਨਫਿਊਜ਼ਨ ਇੱਥੇ ਆ ਜਾਂਦੀ ਹੈ ਨਾ, ਕਈ ਸਰਨੇਮ ਵੀ ਦੋਸਾਂਝ ਲਗਾਉਂਦੇ ਨੇ, ਉਹਦੇ ਕਰਕੇ ਫਿਰ ਉਹ ਸਾਨੂੰ ਵੀ ਕਈ ਵਾਰ ਪਤਾ ਨਹੀਂ ਲੱਗਦਾ।
ਨਹੀਂ ਨਹੀਂ, ਸਾਡੇ ਪਿੰਡ ਦੇ ਨੇ, ਬੈਨਟ ਦੋਸਾਂਝ ਵੀ ਸਾਡੇ ਪਿੰਡ ਦੇ ਨੇ।
ਠੀਕ।
ਹੋਰ ਵੀ ਕਲਾਕਾਰ ਹੈਗੇ ਆ, ਜਿਸ ਤਰ੍ਹਾਂ ਆਪਣੇ ਤੇਜੀ ਦੋਸਾਂਝ ਆ, ਰਣਵੀਰ ਵੀ ਮੁੰਡਾ ਮਤਲਬ ਹੈਗਾ ਆ, ਉਹ ਵੀ ਕੰਮ ਕਰਦਾ ਆ।
ਹਾਂਜੀ।
ਅਤੇ ਇਸ ਤਰ੍ਹਾਂ ਉਹ ਉਹ ਕਾਫੀ ਮਤਲਬ
ਮਤਲਬ ਇਹ ਕਹਿ ਸਕਦੇ ਮੇਰੇ ਖਿਆਲ ਨਾਲ ਜਿੰਨੇ ਅਸੀਂ ਪਿੰਡ ਕਵਰ ਕੀਤੇ ਨੇ ਵੀ ਇੱਕੋ ਪੰਜਾਬ ਦਾ ਪਿੰਡ ਆ ਵੀ ਜਿਹਨੇ ਇੰਨੇ ਵੱਡੇ ਵੱਡੇ ਕਲਾਕਾਰ ਦਿੱਤੇ ਹੋਏ ਨੇ।
ਹਾਂ ਹਾਂ, ਹਰ ਖੇਤਰ ਦੇ ਵਿੱਚ, ਇਕੱਲੇ ਕਲਾਕਾਰ ਨਹੀਂ, ਸਪੋਰਟਸ ਪੱਖ 'ਤੇ ਲਾ ਲਓ।
ਹਰ ਪੱਖ ਤੋਂ ਮੱਲਾਂ ਮਾਰੀਆਂ।
ਹਾਂ, ਸਾਡੇ ਰੇਸ਼ਮ ਸਿੰਘ ਮਾਲੀ ਜਿਹੜੇ ਹੈਗੇ ਆ, ਉਹ ਵੇਟ ਲੈਫਟਰ ਦੇ ਮਤਲਬ ਉਹ ਚੈਂਪੀਅਨਸ਼ਿਪ ਰਹੇ ਆ ਮਤਲਬ।
ਹਾਂਜੀ।
ਅਤੇ ਜੋਗਿੰਦਰ ਸਿੰਘ ਮਤਲਬ ਇੱਕ ਆਇਰਨ ਕਿੰਗ ਦੇ ਤੌਰ 'ਤੇ ਮਤਲਬ ਜਾਣੇ ਜਾਂਦੇ ਆ।
ਅੱਛਾ ਜੀ।
ਅਤੇ ਇਸ ਤਰ੍ਹਾਂ ਹਰ ਖੇਤਰ ਦੇ ਵਿੱਚ ਜਿਸ ਤਰ੍ਹਾਂ ਹਾਂ ਸੋਹਣ ਸਿੰਘ ਦੋਸਾਂਝ ਜਿਹੜੇ ਸਾਡੇ ਮਾਰਕਫੈੱਡ ਦੇ ਚੇਅਰਮੈਨ, ਮਾਰਕਫੈੱਡ ਦੇ ਵਿੱਚ ਚੇਅਰਮੈਨ ਰਹੇ ਆ ਅਤੇ ਆਈ ਪੀ ਐਲ ਦੇ ਆਈ ਪੀ ਐਲ ਹਾਂ ਹਾਂ I P L
ਅੱਛਾ ਜੀ। ਅੱਛਾ ਜੀ, ਆਈ ਪੀ ਐਲ 'ਚ ਜਿਹੜਾ cricket ਦਾ ਮਤਲਬ ਮਹਾਕੁੰਭਾ ਕਹਿੰਦੇ ਆ ਜਿਹਨੂੰ।
Indian Potash Limited ਦੇ।
ਨਹੀਂ ਇੰਡੀਅਨ ਖਾਦ ਲਿਮਟਿਡ।
ਅੱਛਾ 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 ਅੱਛਾ, ਠੀਕ ਆ, ਮੈਂ ਆਈ ਪੀ ਐਲ ਦੂਜਾ ਸਮਝ ਗਿਆ।
ਹਾਂ
ਖਾਦ ਬਾਰੇ ਖਾਦ ਬਾਰੇ
ਠੀਕ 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 ਠੀਕ।
ਹਾਂ ਹਾਂ ਅਤੇ ਮਹਾਨ ਹਸਤੀਆਂ ਹੋਈਆਂ ਜੀ ਸਾਡੇ ਪਿੰਡ ਦੀਆਂ ਮਤਲਬ।
ਬਹੁਤ ਖੂਬਸੂਰਤ ਹੈ ਜੀ ਇਹ ਤਾਂ, ਮਤਲਬ ਕਾਫੀ ਗੱਲਾਂ ਸਾਨੂੰ ਵੀ ਨਵਾਂ ਨਵੀਆਂ ਪਤਾ ਲੱਗੀਆਂ ਨੇ।
ਹਾਂਜੀ
ਜਿੱਦਾਂ ਗੁਰਜੀਤ ਦੋਸਾਂਝ ਦਾ ਬਾਬਾ ਜੀ ਅਮਰਜੀਤ ਪਹਿਲਵਾਨੀ ਕਰਦੇ
ਹਾਂਜੀ।
ਹਾਂ
ਰਹੇ ਉਹ।
ਅੱਛਾ, ਉਹਨਾਂ ਦੇ ਦਾਦਾ ਜੀ।
ਹਾਂਜੀ, ਉਹਨਾਂ ਦੇ ਦਾਦਾ ਜੀ
ਹਾਂ
ਅੱਛਾ ਜੀ।
ਉਹ ਪਹਿਲਵਾਨੀ ਕੀਤੀ ਕਈ ਸਾਲ ਉਹਨਾਂ ਨੇ
ਪਹਿਲਵਾਨ ਰਹੇ ਆ।
ਇਹ ਜਿਹੜਾ ਮੁੰਡਾ ਮਾਡਲ ਹੈ ਜੀ ਇਹ?
ਪਹਿਲਵਾਨ। ਹਾਂਜੀ, ਮਾਡਲ ਆ, ਉਹਦੇ ਦਾਦੇ ਨੇ
ਹਾਂਜੀ,
ਅੱਛਾ।
ਪਹਿਲਵਾਨੀ ਕੀਤੀ, ਕਈ ਸਾਲ ਪਹਿਲਵਾਨ ਰਹੇ ਉਹ।
ਉਹ ਪਹਿਲਵਾਨ ਰਹੇ ਆ। ਹੋਰ
ਉਹ ਮੁੰਡੇ ਦੇ ਤਾਂ ਮਾਡਲ ਤਾਂ ਮਤਲਬ ਹੈ ਹੀ ਫੇਮਸ, ਉਹਦੀਆਂ ਮੁੱਛਾਂ ਖਾਸ ਕਰਕੇ ਜ਼ਿਆਦਾ ਫੇਮਸ ਨੇ।
ਨਹੀਂ ਹੋਰ ਹੋਰ
ਬਹੁਤ ਲੋਕ ਕਾਪੀ ਕਰਦੇ ਨੇ ਉਹ ਫਿਰ ਉਹ ਚੀਜ਼ਾਂ।
ਹੋਰ ਵੀ ਸਾਡੇ ਪਿੰਡ ਦੇ ਜਿੱਦਾਂ ਭਲਵਾਨੀ ਦੇ ਵਿੱਚ ਆਪਣੇ ਕੈਲਾ ਦੋਸਾਂਝ ਬਾਬੇ ਕਿਆਂ ਦੇ ਪਰਿਵਾਰ 'ਚੋਂ, ਉਹ ਵੀ ਭਲਵਾਨੀ ਕਰਦਾ ਸੀ।
ਅੱਛਾ ਜੀ। ਅੱਛਾ ਜੀ।
ਅਤੇ ਹੋਰ ਵੀ ਕਾਫੀ ਮਤਲਬ ਸਾਡੇ ਪਿੰਡ ਦੇ ਮਤਲਬ ਜਿਹੜੇ ਆ ਭਲਵਾਨ।
ਮਤਲਬ ਮਿੱਟੀ ਨੂੰ ਵੀ ਬਖਸ਼ਾ ਕੋਈ ਪਿੰਡ ਦੀ ਨੂੰ ਕਹਿ ਸਕਦੇ ਹਾਂ, ਕਹਿ ਸਕਦੇ ਹਾਂ।
ਫਰੀਡਮ ਫਾਈਟਰ ਵੀ ਹੋਏ ਸਾਡੇ ਪਿੰਡ ਦੇ।
ਅੱਛਾ ਜੀ, ਮਤਲਬ ਆਜ਼ਾਦੀ 'ਚ ਵੀ ਪੂਰਾ ਯੋਗਦਾਨ ਪਾਇਆ ਹੈ।
ਜੀ ਮਾਸਟਰ ਜੀਤਾ ਸਿੰਘ ਦੋਸਾਂਝ ਜਿਹੜੇ ਉਹ ਕਬੱਡੀ ਦੇ ਬੜੇ ਤਕੜੇ ਪਲੇਅਰ ਹੋਏ ਆ।
ਹਾਂਜੀ।
ਕੇਵਲ ਸਿੰਘ ਪਨੇਸਰ, ਉਹ ਕਬੱਡੀ ਦੇ ਬੜੇ ਤਕੜੇ ਪਲੇਅਰ ਹੋਏ ਆ ਜੀ।
ਠੀਕ। ਤੇ ਪਿੰਡ ਦੀ ਵਸੋਂ ਕਿਵੇਂ ਹੈ ਜੀ?
ਹਾਂ
ਕਿ ਮਤਲਬ ਕਿੰਨੀਆਂ ਆਪਣੀਆਂ ਵੋਟਾਂ ਨੇ, ਕੀ ਉਹਦਾ ਅ, ਖੇਤਰਫਲ ਆਪਣੇ ਪਿੰਡ ਦਾ, ਔਰਤਾਂ ਤੇ ਮਰਦਾਂ ਦੀ ਰੇਸ਼ੋ ਕੀ ਹੈ ਪਿੰਡ ਦੇ ਵਿੱਚ ਜੀ?
ਤਕਰੀਬਨ ਆਪਣੇ ਬੱਤੀ ਤੇਤੀ ਸੌ ਵੋਟ ਹੈਗੀ ਆ ਜੀ ਅਤੇ ਇਕੁਅਲੈਂਟ ਇਕੁਅਲ ਜਿਹੀ ਥੋੜ੍ਹੇ ਬਹੁਤ ਫਰਕ ਦੇ ਨਾਲ, ਜਾਣੀ ਕਿ ਤਕਰੀਬਨ ਅੱਧੋ ਅੱਧੀ ਵੋਟਾਂ ਸਾਡੇ ਲੇਡੀਜ਼ ਐਂਡ ਜੈਂਟਸ ਦੀਆਂ ਹੈਗੀਆਂ ਆ।
ਠੀਕ ਹੈ। ਤੇ ਬਾਹਰਲੇ ਮੁਲਕਾਂ 'ਚ ਕਿੰਨੇ ਕੁ ਵਸੇ ਹੋਏ ਨੇ ਪਿੰਡ ਦੇ ਵਸਨੀਕ?
ਕਾਫੀ ਕਾਫੀ ਜਿਹੜਾ ਸਾਡੇ ਜਿਹੜੀ ਆ ਆਬਾਦੀ ਜਿਹੜੀ ਆ ਕਾਫੀ।
ਦੁਆਬਾ ਦਾ ਵੈਸੇ ਸ਼ੁਰੂਆਤ ਕਰਨੇ ਵਾਲੇ 'ਚ ਇੱਕ ਮੰਨਿਆ ਜਾਂਦਾ ਹੈ।
ਹਾਂਜੀ ਹਾਂਜੀ ਕਾਫੀ ਜਿਹੜੇ ਲੋਕ ਆ ਸਾਡੇ ਬਾਹਰ ਜਾ ਕੇ ਵੈਲ ਸੈਟਲਡ ਹੈਗੇ ਆ।
ਤੇ ਜ਼ਿਲ੍ਹਾ ਤੁਹਾਨੂੰ ਲੁਧਿਆਣਾ ਪੈਂਦਾ, ਜਲੰਧਰ ਜੀ?
ਨਹੀਂ ਜੀ, ਇਹ ਜਲੰਧਰ ਜ਼ਿਲ੍ਹੇ 'ਚ ਪੈਂਦਾ ਭਾਜੀ, ਜਲੰਧਰ ਜ਼ਿਲ੍ਹੇ 'ਚ ਪੈਂਦਾ ਜੀ।
ਜਲੰਧਰ ਪੈਂਦਾ ਜੀ। ਠੀਕ ਠੀਕ। ਤੇ ਅ, ਜਿਵੇਂ ਹੁਣ ਤੁਸੀਂ ਗੱਲ ਕੀਤੀ ਵੀ ਕਲਾਕਾਰ ਵੀ ਕਾਫੀ ਨੇ ਪਿੰਡ ਦੇ ਵਿੱਚੋਂ, ਸਪੋਰਟਸ ਦੇ ਵਿੱਚ ਵੀ ਨੇ, ਫਰੀਡਮ ਫਾਈਟਰ ਵੀ ਹੋਏ ਨੇ, ਮਾਡਲਿੰਗ ਦੇ ਖੇਤਰ ਦੇ ਵਿੱਚ ਵੀ ਨੇ।
ਹਾਂਜੀ।
ਤੇ ਇੱਕ ਇਸ ਸਮੇਂ ਜੋ ਆਪਾਂ ਗੱਲ ਵੀ ਕੀਤੀ ਵੀ ਐਨ ਆਰ ਆਈਆਂ ਦਾ ਜਿਵੇਂ ਕਾਫੀ ਗੜ੍ਹ ਰਿਹਾ ਤੁਹਾਡਾ ਇਲਾਕਾ ਹੀ ਪੂਰਾ ਦੁਆਬਾ ਹੈ ਨਾ, ਤੇ ਹੁਣ ਕਿਵੇਂ ਦਾ ਮਤਲਬ ਅੱਗੇ ਨੌਜਵਾਨਾਂ ਦੇ ਵਿੱਚ ਤੁਸੀਂ ਘੁਲਦੇ ਮਿਲਦੇ ਹੋ, ਮਿਲਦੇ ਚੱਲਦੇ ਹੋ, ਨੌਜਵਾਨਾਂ ਨੂੰ ਵੀ, ਬਜ਼ੁਰਗਾਂ ਨੂੰ ਵੀ, ਬੱਚਿਆਂ ਨੂੰ, ਮਾਤਾਵਾਂ ਭੈਣਾਂ ਨੂੰ, ਸਾਰਿਆਂ ਦੇ ਵਿੱਚ ਤੁਹਾਡਾ ਵਿਚਰਨਾ ਹੁੰਦਾ, ਵੀ ਹੁਣ ਕਿਵੇਂ ਸੋਚ ਆ ਬੱਚਿਆਂ ਦੀ ਅੱਗੇ ਤੁਹਾਨੂੰ ਲੱਗਦੀ ਹੈ ਬਾਹਰ ਜਾਣ ਦੇ ਲਈ ਜ਼ਿਆਦੇ ਆ ਜਾਂ ਇੱਧਰ ਵੀ ਹੁਣ ਮਤਲਬ ਕਨਵਰਟ ਹੋ ਰਹੀ ਆ ਸੋਚ ਪਹਿਲਾਂ ਨਾਲੋਂ?
ਵੈਸੇ ਸਰਕਾਰ ਦੀਆਂ ਪੋਲਸੀਆਂ ਮੁਤਾਬਕ, ਠੀਕ ਹੈ ਨਾ, ਜੋ ਚਾਹੀਦਾ ਸੀ ਹੋਣਾ, ਉਹ ਨਹੀਂ ਹੋ ਸਕਿਆ।
ਹੂੰ
ਅਤੇ ਦੂਜੀ ਗੱਲ ਇਹ ਜਿਸ ਤਰ੍ਹਾਂ ਦੇਖੋ ਦੇਖੀ ਰੀਸ ਹੁੰਦੀ ਆ, ਉਹਦੇ ਲਿਹਾਜ਼ ਨਾਲ ਤਕਰੀਬਨ ਸਾਡਾ ਪਿੰਡ ਨਹੀਂ, ਆਪਾਂ ਹੋਰ ਵੀ ਦੇਖੀਏ ਤਾਂ ਮਤਲਬ ਟਰੈਂਡ ਹੀ ਯੂਥ ਦਾ ਬਣਿਆ ਆ ਅਤੇ ਬਾਹਰ ਚੱਲੀਏ, ਠੀਕ ਹੈ ਨਾ।
ਹੂੰ ਹੂੰ ਸਹੀ
ਕੋਈ ਬਹੁਤ ਬਹੁਤੇ ਸਰਕਾਰ ਕਿਸੇ ਇੱਕ ਨੂੰ ਅਸੀਂ ਦੋਸ਼ ਨਹੀਂ ਦਿੰਦੇ, ਮਤਲਬ ਹਾਂ ਸਾਰਿਆਂ ਦੇ ਇੰਨੇ ਇੰਨੇ ਬਰਾਈਟ ਚਾਂਸ ਜਿਹੜੇ ਆ ਉਹ ਯੂਥ ਦੇ ਸਾਡੇ ਮੁੰਡੇ ਕੁੜੀਆਂ ਲਈ ਬਹੁਤੇ ਹੈ ਨਹੀਂ।
ਹੂੰ, ਸਾਰਿਆਂ ਦੀ ਉਹ ਗਲਤੀਆਂ ਨੇ।
ਅਸੀਂ ਇਹ ਦੇਖਿਆ ਵੀ ਬਹੁਤ ਬਹੁਤ ਪੜ੍ਹਾਈ ਕਰਕੇ ਇੱਕ ਤਕਰੀਬਨ ਉਹਨਾਂ ਨੂੰ ਦਸ ਪੰਦਰਾਂ ਕੁ ਹਜ਼ਾਰ ਦੀ ਸੈਲਰੀ 'ਤੇ ਕੰਮ ਕਰਨਾ ਪਵੇ ਅਤੇ ਉਹਨਾਂ ਦੇ ਤਾਂ ਮਤਲਬ ਆਪਣੇ ਕੱਪੜਿਆਂ ਦੇ ਜਿਹੜੇ ਹੈਗੇ ਆ ਧੋਣ ਦੇ ਤਾਂ ਪ੍ਰੈਸ ਕਰਨ ਦੇ ਵੀ ਵੀ ਪੂਰੇ ਹੁੰਦੇ ਹੈਗੇ।
ਹੂੰ ਮੌਕੇ ਨਹੀਂ ਮਿਲਦੇ, ਖਰਚੇ ਨਹੀਂ ਪੂਰੇ ਹੁੰਦੇ।
ਇਸ ਤਰ੍ਹਾਂ ਦੀਆਂ ਪਾਲਿਸੀਆਂ ਨੇ।
ਇਹ ਸਰਪੰਚ ਸਾਹਿਬ ਬਹੁਤ ਵਧੀਆ ਤੁਸੀਂ ਗੱਲ ਕਹੀ ਹੈ, ਕਿਉਂਕਿ ਵੈਸੇ ਦੇਖੀਏ ਜਿਹੋ ਜਿਹੇ ਮੌਸਮ ਤੇ ਧਰਤੀ ਆਪਣੇ ਦੇਸ਼ ਦੀ ਆ, ਆਪਣੇ ਪੰਜਾਬ ਦੀ ਖਾਸ ਕਰਕੇ, ਇਹ ਤਾਂ ਕਿਤੇ ਹੈ ਹੀ ਨਹੀਂ।
ਹਾਂ,
ਉਹ ਜਿਹੜੇ ਮੁਲਕਾਂ 'ਚ ਛੇ ਛੇ ਮਹੀਨੇ ਕੁਝ ਹੁੰਦਾ ਹੀ ਨਹੀਂ, ਬਰਫ਼ ਪੈਂਦੀ ਆ, ਉਹਨਾਂ 'ਚ ਲੋਕ ਕਾਮਯਾਬ ਹੋ ਰਹੇ ਨੇ, ਆਪਣੇ ਇੱਥੇ ਮੌਕੇ
ਸਾਡੇ ਪੰਜਾਬ 'ਚ ਕਿਸੇ ਚੀਜ਼ ਦੀ ਘਾਟ ਨਹੀਂ, ਹਰ ਇੱਕ ਤਰ੍ਹਾਂ ਦੀ ਇਨਵਾਇਰਮੈਂਟ, ਸਾਰੀ ਤਰ੍ਹਾਂ ਦੀਆਂ ਰੁੱਤਾਂ ਹੈਗੀਆਂ, ਧਰਤੀ ਹੈਗੀ ਆ, ਠੀਕ ਹੈ ਨਾ। ਪਰ ਇੱਕੋ ਇੱਕ ਜੀ ਸਿਸਟਮ ਦੀ ਘਾਟ ਹੈ। ਸਿਸਟਮ ਦੀ ਘਾਟ ਕਰਕੇ ਜਿਹੜੇ ਆ ਉਹ ਇੱਥੋਂ ਦਾ ਯੂਥ ਇੱਥੋਂ ਦੇ ਰਹਿਣਾ ਨਹੀਂ ਚਾਹੁੰਦਾ, ਉਹ ਬਾਹਰ ਜਾ ਕੇ ਹੱਡ ਭੰਨਵੀਂ ਉਹਨਾਂ ਨੂੰ ਕਮਾ ਕੰਮ ਕਰਨਾ ਪੈਂਦਾ ਆ। ਬਾਹਰਲੇ ਸਾਨੂੰ ਹੀ ਲੱਗਦਾ ਬਾਹਰ ਗਏ ਵਾ, ਬਹੁਤ ਔਖਾ ਹੈ ਜੀ ਉਹਨਾਂ ਦਾ।
ਬਹੁਤ ਔਖਾ। ਹੂੰ ਸ਼ਾਇਦ ਇਹੀ ਕਾਰਨ ਆ ਵੀ ਜਿਹੜੇ ਆਪਾਂ ਨੂੰ ਇਹ ਮੰਦਭਾਗੀਆਂ ਖਬਰਾਂ ਵੀ ਸੁਣਨ ਨੂੰ ਮਿਲਦੀਆਂ ਨੇ, ਆਮ ਹਾਰਟ ਅਟੈਕ ਨਾਲ ਡੈਥ ਹੋ ਜਾਂਦੀ ਹੈ, ਕਿੰਨੀਆਂ ਮੌਤਾਂ ਹੋ ਰਹੀਆਂ ਨੇ, ਸ਼ਾਇਦ ਇਹੀ ਕਾਰਨ ਇਹ ਵੀ ਰਿਹਾ ਹੋਊਗਾ।
ਇਸ ਤਰ੍ਹਾਂ ਹੈ। ਬਿਲ ਹਾਂ, ਬਿਲ ਬਿਲਕੁਲ ਬਿਲਕੁਲ ਜੀ।
ਤੇ ਇੱਕ ਆਪਾਂ ਲੀਹ ਤੋਂ ਹਟ ਕੇ ਜ਼ਰੂਰ ਇੱਥੇ ਤੁਹਾਡੇ ਤੋਂ ਸਵਾਲ ਪੁੱਛਾਂਗੇ, ਕਿਉਂਕਿ ਤੁਸੀਂ ਇੱਕ ਸੂਝਵਾਨ ਇਨਸਾਨ ਹੋ, ਅ, ਕਾਫੀ ਤੁਹਾਡੀਆਂ ਗੱਲਾਂ ਵਧੀਆ ਲੱਗੀਆਂ ਮੈਨੂੰ। ਤੇ ਇੱਕ ਥੋੜ੍ਹੀ ਜੋ ਆਪਣੀ ਲੀਹ ਚੱਲ ਰਹੀ ਹੈ ਉਹ ਤੋਂ ਹਟ ਕੇ ਸਵਾਲ ਵੀ ਜਿਹੜਾ ਆਪਣੇ ਪ੍ਰਵਾਸ ਇੱਕ ਤਾਂ ਬਾਹਰ ਨੂੰ ਹੋ ਰਿਹਾ, ਆਪਣੇ ਨੌਜਵਾਨ ਜਾ ਰਹੇ ਨੇ, ਇੱਕ ਪ੍ਰਵਾਸ ਆਪਣੇ ਪੰਜਾਬ 'ਚ ਹੋ ਰਿਹਾ, ਉਹਨੂੰ ਕਿਵੇਂ ਦੇਖ ਕੇ ਚੱਲਦੇ ਹੋ? ਕੀ ਤੁਹਾਨੂੰ ਲੱਗਦਾ ਉਹਦਾ ਖ- ਨੁਕਸਾਨ ਜਾਂ ਫਾਇਦਾ?
ਦੇਖੋ ਜੀ, ਨੁਕਸਾਨ ਫਾਇਦੇ ਮੈਂ ਸਮਝ ਗਿਆ, ਮੈਂ ਸਮਝਦਾ ਹੁਣ ਬਾਅਦ ਦੀ ਗੱਲ ਹੈ।
ਜਿਹੜੇ ਪ੍ਰਵਾਸੀ ਮਜ਼ਦੂਰ ਲਾ ਲਓ।
ਬਾਕੀ ਗੱਲ ਜਿਸ ਤਰ੍ਹਾਂ ਰੱਖ ਲਾ, ਇੱਥੇ ਰੁਜ਼ਗਾਰ ਦੇ ਮੌਕੇ ਕਾਫੀ ਹੈਗੇ ਆ ਅਤੇ ਪਰ ਹੁਣ ਜਦੋਂ ਸਾਡੇ ਜਿਹੜੇ ਪੰਜਾਬ ਦੇ ਅਸਲੀ ਪੰਜਾਬੀ ਆ ਉਹ ਬਾਹਰ ਜਾ ਰਹੇ ਆ, ਅਤੇ ਫਿਰ ਇੱਥੇ ਦੇ ਕੰਮ ਕਾਰ ਕਰਨ ਲਈ ਤਾਂ ਵਾਰਸ ਬਾਹਰ ਜਾਏ ਤਾਂ ਫਿਰ ਪਿੱਛੇ ਕੰਮ ਕਾਰ ਕਰਨ ਲਈ ਤਾਂ ਫਿਰ ਆਉਣਾ ਹੀ ਆ ਜੀ।
ਹੂੰ ਵਾਰਸ ਕਹਿ ਲਓ, ਜਦੋਂ ਵਾਰਸੇ ਬਾਹਰ ਜਾਂਦੇ ਉਹਨਾਂ ਤੋਂ ਬਿਨਾਂ ਵੀ ਨਹੀਂ ਚੱਲ ਸਕਦਾ।
ਉਹਨਾਂ ਤੋਂ ਬਿਨਾਂ ਚੱਲਦਾ ਨਹੀਂ ਹੈ, ਗੱਡੀ ਚੱਲਦੀ ਨਹੀਂ ਹੈਗੀ।
ਸਹੀ ਸਹੀ ਗੱਲ ਹੈ।
ਹਾਂ।
ਠੀਕ ਹੈ। ਸੋ ਇਹ ਸਨ ਸਰਪੰਚ ਮੱਖਣ ਸਿੰਘ ਜੀ, ਜਿਨ੍ਹਾਂ ਨੇ ਖਾਸ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਨੇ, ਕਾਫੀ ਸੋਹਣੇ ਵਿਚਾਰ ਤੁਹਾਡੇ ਨਾਲ ਸ਼ੇਅਰ ਕੀਤੇ ਨੇ। ਸੋ ਜੇਕਰ ਤੁਹਾਡਾ ਕੋਈ ਸਵਾਲ ਹੋਵੇ ਜਾਂ ਫਿਰ ਕਿਸੇ ਹੋਰ ਕਿਹੜੇ ਕਲਾਕਾਰ ਦੇ ਪਿੰਡ ਦਾ ਤੁਸੀਂ ਗੇੜਾ ਲਗਾਉਣਾ ਚਾਹੁੰਦੇ ਹੋਵੋ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ। ਵੀਡੀਓ ਨੂੰ।
ਇਹ ਸੈਰ ਵਗੈਰਾ ਲਈ ਬਣੂਗਾ ਜੀ ਇੱਥੇ?
ਨਹੀਂ, ਸੈਰ ਲਈ ਵੀ ਚਲੋ ਹੋ ਸਕਦਾ ਆ।
ਹਾਂਜੀ।
ਵੈਸੇ ਇਹਦੇ ਮਤਲਬ ਜਿਹੜੇ ਦੋ ਪੋਰਸ਼ਨ ਜਿਹੜੇ ਆ ਹੈਗੇ ਅਸੀਂ ਬਣਾਏ ਹੈਗੇ ਆ, ਤੇ ਇਹਨੂੰ ਥਾਪਰ ਮਾਡਲ ਕਹਿੰਦੇ ਆ।
ਹਾਂਜੀ। ਠੀਕ ਹੈ ਜੀ।
ਤੇ ਕਾਫੀ ਯੋਗਦਾਨ ਇਹਦੇ ਵਿੱਚ ਸਾਡੇ ਐਨ ਆਰ ਆਈ ਵੀਰਾਂ ਦਾ ਆ।
ਠੀਕ ਹੈ ਜੀ।
ਸਾਡੀ ਇਸ ਵਾਰੀ ਪੰਚਾਇਤ ਦੀ ਟਰਮ ਜਿਹੜਾ ਤਕਰੀਬਨ ਕਰੋੜ ਰੁਪਏ ਤੋਂ ਵੱਧ ਦਾ ਜਿਹੜਾ ਅੰਕੜਾ ਜਿਹੜਾ ਕਰੋੜ ਤੋਂ ਪਾਰ ਕਰ ਗਿਆ, ਜੋ ਐਨ ਆਰ ਆਈ ਵੀਰਾਂ ਨੇ ਇਸ ਪਿੰਡ ਲਈ, ਪਿੰਡ ਦੇ ਵਿਕਾਸ ਵਾਸਤੇ ਡੋਨੇਸ਼ਨ ਦਿੱਤੀ ਹੈ।
ਮ- ਪਿੰਡ ਦਾ ਮੋਹ ਪੂਰਾ ਹਜੇ ਵੀ ਹੈਗਾ ਐਨ ਆਰ ਆਈਆਂ ਨੂੰ ਜਿਹੜੇ ਪਿੰਡ ਦੇ ਨੇ।
ਹਾਂਜੀ ਹਾਂਜੀ, ਮੈਂ ਕਿਹਾ ਬਹੁਤ ਜੀ ਬਹੁਤ ਮਤਲਬ, ਤੇ ਤੁਸੀਂ ਇਹ ਦੇਖ ਲਓ ਵੀ ਪਿੰਡ ਦੇ ਵਿਕਾਸ ਵਾਸਤੇ ਇੱਕੋ ਪਰਿਵਾਰ ਇੰਦਰਵੀਰ ਸਿੰਘ ਦੋਸਾਂਝ, ਜਿਹੜੇ ਕਿ ਯੂ ਐਸ ਏ ਦੇ ਵਿੱਚ ਸੈਟਲ ਹੈਗੇ ਆ, ਪੱਚੀ ਲੱਖ ਰੁਪਈਆ ਤਾਂ ਉਹਨਾਂ ਵੱਲੋਂ ਜੀ ਆਇਆ।
ਹਾਂਜੀ। ਹਾਂਜੀ। ਅੱਛਾ ਜੀ, ਬਹੁਤ।
ਬਾਕੀ ਹੋਰ ਵੀ ਜਿਸ ਤਰ੍ਹਾਂ ਰੱਖਿਆ ਸਾਡੇ ਪੰਚਾਇਤ ਘਰ ਬਣਾਇਆ ਤੇ ਦਸ ਗਿਆਰਾਂ ਲੱਖ ਰੁਪਈਆ ਉਸ ਇੱਕ ਪਰਿਵਾਰ ਨੇ ਦਿੱਤਾ।
ਹਾਂਜੀ। ਅੱਛਾ ਜੀ।
ਤੇ ਸਾਰਾ ਕੁੱਲ ਮਿਲਾ ਕੇ ਯਾਨੀ ਕਿ ਕਰੋੜ ਰੁਪਏ ਤੋਂ ਪਿੰਡ ਦੇ ਵਿਕਾਸ ਵਾਸਤੇ ਜਿਹੜਾ ਆ, ਜਿਹੜਾ ਹੋਰ ਸਪੋਰਟਸ ਬਹੁਤ ਵੱਡਾ ਯੋਗਦਾਨ ਹੈ।
ਵੀ ਐਨ ਆਰ I ਦਾ ਬਹੁਤ ਵੱਡਾ ਯੋਗਦਾਨ ਆ।
ਸਪੋਰਟਸ ਵਾਸਤੇ ਉਹ ਵੱਖਰੇ ਹੈਗੇ ਆ ਪੈਸੇ ਜੀ, ਹੋਰ ਐਜੂਕੇਸ਼ਨ ਵਾਸਤੇ ਜਾਂ ਧਾਰਮਿਕ ਖੇਤਰ ਵਾਸਤੇ ਉਹ ਵੱਖਰੇ ਆ ਜੀ।
ਹਾਂਜੀ। ਅੱਛਾ ਜੀ। ਮਤਲਬ ਗਰ- ਕੋਈ ਪੈਸੇ ਦੀ ਕਮੀ ਨਹੀਂ ਪਿੰਡ 'ਚ, ਮਤਲਬ ਵਿਕਾਸ ਕਾਰਜਾਂ ਲਈ।
ਨਹੀਂ, ਹਾਂਜੀ ਹਾਂਜੀ।
ਠੀਕ ਹੈ।
ਤੇ ਇਸ ਟਰਮ ਦੇ ਨਾਲ ਸਾਡੇ ਜਿਸ ਤਰ੍ਹਾਂ ਇੱਕ ਇਹ ਛੱਪੜ ਆ, ਇੱਕ ਉਧਰ ਛੱਪੜ ਆ, ਦੋਨੋਂ ਇਸ ਪੰਜਾਂ ਸਾਲਾਂ ਦੇ ਵਿੱਚ ਥਾਪਰ ਮਾਡਲ ਮਤਲਬ ਬਣਾਏ ਗਏ ਆ। ਔਰ ਇਹਨਾਂ ਦੋਨਾਂ ਛੱਪੜਾਂ ਤੋਂ ਤਕਰੀਬਨ ਪੌਣਾ ਪੌਣਾ ਕਿਲੋਮੀਟਰ ਦੋਨਾਂ ਛੱਪੜਾਂ ਤੋਂ ਈਚ ਛੱਪੜ ਤੇ ਅੰਡਰਗਰਾਉਂਡ ਪਾਈਪ ਆ ਕੇ ਵਿਦ ਸੋਲਰ ਸਿਸਟਮ ਦਾ ਜਿਹੜਾ ਪ੍ਰੋਜੈਕਟ ਆ ਉਹ ਲਗਾਇਆ ਗਿਆ।
ਠੀਕ ਹੈ। ਹਾਂਜੀ। ਅੱਛਾ ਜੀ, ਹਾਈ ਟੈਕ ਟੈਕਨੋਲੋਜੀ ਵਰਤ ਰਹੇ ਹੋ ਪੂਰੀ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਰਸਤੇ 'ਚ ਦੇਖ ਰਿਹਾ ਸੀ ਗੁਰਦੁਆਰਾ ਸਾਹਿਬ ਸ਼ਹੀਦਾਂ ਦਾ ਸੀ ਉਹ, ਮਤਲਬ ਜੋ ਫਰੀਡਮ ਫਾਈਟਰ ਹੋਏ ਨੇ ਪਿੰਡ ਦੇ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ, ਉਹਨਾਂ ਸ਼ਹੀਦਾਂ ਦਾ ਗੁਰਦੁਆਰਾ ਸੰਤਾਲੀ ਦੇ ਸ਼ਹੀਦਾਂ ਦਾ ਲਿਖਿਆ ਹੋਇਆ ਸੀ ਉੱਥੇ ਕੁਛ।
ਹਾਂ ਮਤ ਹਾਂਜੀ ਹਾਂਜੀ, ਮਤਲਬ ਉਹਨਾਂ ਉਹਨਾਂ ਦੇ ਨਾਂ ਤੇ ਮਤਲਬ ਜਿਹੜੇ ਸ਼ਹੀਦ ਜਿਹੜੇ ਹੋਏ ਸੀਗੇ ਤੇ ਮਤਲਬ ਇਸ ਤਰ੍ਹਾਂ ਉਹਨਾਂ ਦੇ ਨਾਂ ਤੇ ਵੀ ਚੱਲਦਾ ਹੈਗਾ।
ਠੀਕ ਹੈ ਜੀ।
ਇਸ ਤੋਂ ਬਿਨਾਂ ਸਾਡੇ ਮਤਲਬ ਜਿਹੜੇ ਜੈਤੋ ਦੇ ਮੋਰਚੇ ਵਿੱਚ ਵੀ ਮਤਲਬ ਗਏ ਸੀਗੇ ਕੈਨੇਡਾ ਤੋਂ ਇੱਕ ਵਾਰੀ ਮਤਲਬ ਕੈਨੇਡਾ ਤੋਂ ਮਤਲਬ ਆਪਣਾ ਜਥਾ ਲੈ ਕੇ ਆਏ ਸੀਗੇ ਇਹਦੇ ਵਾਸਤੇ, ਮਤਲਬ ਮੋਰਚੇ ਵਾਸਤੇ।
ਅੱਛਾ, ਮੋਰਚੇ ਵਾਸਤੇ। ਇਹੀ ਗੱਲਾਂ ਦੇਖਦੀਆਂ ਨੇ ਦਿਲਜੀਤ ਵੀ ਤਾਂ ਹੀ ਉਹ ਕਿਸਾਨੀ ਸੰਘਰਸ਼ 'ਚ ਵੀ ਪਹੁੰਚਿਆ, ਆਪ ਵੀ ਮੋਰਲ ਜੋ ਯੋਗਦਾਨ ਵੀ ਪਾਇਆ, ਮੋਟੀਵੇਸ਼ਨ ਦਿੱਤੀ ਤੇ ਨਾਲ ਇੱਕ ਕਰੋੜ ਤੋਂ ਜ਼ਿਆਦਾ ਦਾ ਉੱਥੇ ਯੋਗਦਾਨ ਵੀ ਪਾਇਆ ਸੀ।
ਹਾਂਜੀ, ਦਿਲਜੀਤ ਇਹ ਕਿਹੜੀ ਗੱਲ ਆ ਜੀ, ਉਹ ਤਾਂ ਭਾਵੇਂ ਜੋ ਮਰਜ਼ੀ ਦੇ ਹੁਣ ਇਸ ਵੇਲੇ ਦੁਨੀਆ ਦਾ star, one number star, ਹਾਂਜੀ ਹਾਂਜੀ, ਸੁਪਰ ਸਟਾਰ, ਸੁਪਰ ਸਟਾਰ ਹੈ
super duper star ਕਹਿ ਸਕਦੇ ਹਾਂ। ਸਹੀ ਗੱਲ ਹੈ ਜੀ, ਜਿਹਦਾ ਕੋਈ ਮੈਂ ਕਹਿੰਦਾ ਆਉਣ ਵਾਲੇ ਸੌ ਸਾਲਾਂ ਤੱਕ ਕੋਈ ਤੋੜ ਹੀ ਨਹੀਂ ਹੈਗਾ।
ਵੀ ਤੋੜ ਹੈ ਨਹੀਂ ਹੈ ਜੀ, ਨਹੀਂ ਹੋਣਾ ਹੈਗਾ।
ਸਹੀ ਗੱਲ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਇਹਦੇ ਵਿੱਚ ਜੀ।
ਹਾਂ ਬਿਲਕੁਲ ਜੀ ਬਿਲਕੁਲ, ਸਾਡਾ ਵੀ ਮਾਣ ਸਾਡਾ ਵੀ ਵੱਧ ਜਾਂਦਾ ਹੈ ਜਦੋਂ ਅਗਲੇ ਪੈਂਦੇ ਵੀ ਦੋਸਾਂਝਾ, ਅਸੀਂ ਦੱਸਦੇ ਵੀ ਸਾਡਾ ਪਿੰਡ ਦੋਸਾਂਝ ਕਲਾਂ ਮੁਰਗਾ, Diljit Dosanjh ਦਾ ਪਿੰਡ, ਸਾਡਾ ਹੋਰ ਸਿਰ ਨੂੰ ਉੱਚਾ ਹੋ ਜਾਂਦਾ।
ਹਾਂਜੀ। ਹਾਂ, ਉੱਚਾ ਹੁੰਦਾ, ਸਹੀ ਗੱਲ।
ਹਾਂ।
ਪਿੰਡ ਦੋਸਾਂਝ ਕਲਾਂ ਦਾ ਗੁਰਦੁਆਰਾ ਸਾਹਿਬ, ਜਿੱਥੇ ਕਿ Diljit Dosanjh ਨਤਮਸਤਕ ਹੋਣ ਦੇ ਲਈ ਆਉਂਦੇ ਹੋਣਗੇ, ਹੁਣ ਵੀ ਆਉਂਦੇ ਨੇ, ਕਿਉਂਕਿ ਗੁਰੂ ਦੇ ਨਾਲ ਜੋ ਪਿਆਰ ਹੈ ਉਹ ਵੀ ਉਹਨਾਂ ਦਾ ਦਿਖਦਾ ਹੈ, ਜੋ ਕਿ ਹਰ ਸਾਲ ਦੇ ਵਿੱਚ ਗਾਣਾ ਜ਼ਰੂਰ ਕੱਢਦੇ ਨੇ। ਇਹ ਪੰਦਰਾਂ ਨਵੰਬਰ ਦੋ ਹਜ਼ਾਰ ਪੰਜ ਨੂੰ ਨਵੀਂ ਬਿਲਡਿੰਗ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ।
ਘਰ ਨਵਾਂ ਬਣਿਆ ਜੀ ਤੇ ਇਹ ਜਗ੍ਹਾ ਇੱਥੇ ਇੱਕ ਛੱਪੜ ਗੜਾ ਜਿਹਨੂੰ ਕਹਿੰਦੇ ਇਸ ਤਰ੍ਹਾਂ ਦੀ ਸੀਗੀ, ਲਾਗੇ ਸਾਡੇ ਗੁਰਦੁਆਰਾ ਸੀਗਾ ਤੇ ਇਸ ਕਰਕੇ ਹਾਂ ਗੰਦਗੀ ਤੇ ਮਤਲਬ ਇਹਦੀ ਸਾਫ਼ ਸਫਾਈ ਕਰਕੇ ਇੱਕ ਬਹੁਤ ਵਧੀਆ ਕਾਫੀ ਪੈਸਾ।
ਅੱਛਾ, ਠੀਕ। ਮੈਂ ਨੇੜੇ ਗੰਦਗੀ ਪੈ ਰਹੀ ਸੀ। ਬਹੁਤ ਸੋਹਣਾ ਕੰਮ ਕੀਤਾ ਜੀ ਫਿਰ ਤਾਂ, ਜਿਹੜਾ ਛੱਪੜ ਬੰਦ ਕਰਕੇ ਕੀਤਾ ਹੈ।
ਹਾਂ, ਤੇ ਇੱਧਰ ਲਾਗੇ ਛੱਪੜ ਦਾ ਵੀ ਮਤਲਬ ਜਿਹੜੇ ਆ ਵਧੀਆ ਕੰਮ ਕੀਤਾ ਤੇ ਗੁਰਦੁਆਰੇ ਦੀ ਹੋਰ ਸ਼ਾਨ ਨੂੰ ਇਹ ਚੀਜ਼ਾਂ ਵਧਾਉਂਦੀਆਂ, ਇਸ ਕਰਕੇ ਮਤਲਬ ਇਹ ਖੂਬਸੂਰਤ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ। ਖੂਬਸੂਰਤੀ 'ਚ ਹੋਰ ਵਾਧਾ ਹੋਇਆ ਉਹਦੇ ਨਾਲ।
ਹਾਂਜੀ ਹਾਂਜੀ।
ਇਹ ਕੁੜੀਆਂ ਲਈ ਜਿੰਮ ਦਾ ਪ੍ਰਬੰਧ ਵੀ ਹੈ ਜੀ?
ਹਾਂ, ਲੇਡੀਜ਼ ਦੀ ਇੱਥੇ ਹੈਗਾ ਜੀ।
ਠੀਕ ਹੈ ਜੀ, ਠੀਕ ਹੈ।
ਤੇ ਆਹ ਜਿਹੜੀ ਹੈਗੀ ਆ ਇਹ ਬਿਲਡਿੰਗ ਜਿਹੜੀ ਆ, ਇਹ ਇੱਥੇ ਉੱਨੀ ਸੌ ਗਿਆਰਾਂ ਦੇ ਵਿੱਚ ਮਤਲਬ ਇੱਥੇ ਸਕੂਲ ਸੀਗਾ ਵਿਦ ਮਤਲਬ ਅਕਮੋਡੇਸ਼ਨ ਸੀਗੀ ਇੱਥੇ ਉੱਨੀ ਸੌ ਗਿਆਰਾਂ 'ਚ, ਠੀਕ ਹੈ ਨਾ।
ਅੱਛਾ ਜੀ। ਉੱਨੀ ਸੌ ਗਿਆਰਾਂ ਜੀ। ਠੀਕ ਹੈ ਜੀ।
ਲੜਕੀਆਂ ਦੂਰੋਂ ਦੂਰੋਂ ਇੱਥੇ ਪੜ੍ਹਨ ਆਉਂਦੀਆਂ ਸੀਗੀਆਂ ਤੇ ਇੱਥੇ ਉਹਨਾਂ ਦੀ ਰਿਹਾਇਸ਼ ਸੀਗੀ।
ਠੀਕ ਹੈ ਜੀ।
ਤੇ ਹੁਣ ਤਾਂ ਇਹ ਬਿਲਡਿੰਗ ਜਿਹੜੀ ਸਾਰੀ ਐਨ ਆਰ ਆਈ ਨੇ ਨਵੇਂ ਸਿਰਿਓਂ ਜਿਹੜੀ ਹੈਗੀ ਆ ਢਾਹ ਕੇ ਨਵੇਂ ਸਿਰਿਓਂ ਸਾਰੀ ਬਿਲਡਿੰਗ ਐਨ ਆਰ ਆਈ ਦੀ ਮਦਦ ਨਾਲ ਬਣੀ।
ਅੱਛਾ ਜੀ।
ਬੜੀ ਆਲੀਸ਼ਾਨ ਬਿਲਡਿੰਗ ਹੈ, ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ।
ਠੀਕ ਠੀਕ। ਬਹੁਤ ਖੂਬਸੂਰਤ ਬਿਲਡਿੰਗ ਹੈ ਤੇ ਕਾਫੀ ਖੁੱਲ੍ਹਾ ਮਾਹੌਲ ਵੀ ਹੈ, ਖੁੱਲ੍ਹੀ ਬਿਲਡਿੰਗ ਹੈ।
ਬਹੁਤ ਜੀ ਸਾਡੇ ਐਨ ਆਰ ਆਈ ਦੀ ਬਹੁਤ ਦੇਣ ਹੈ ਜੀ ਕਿਸੇ ਵੀ ਕੰਮ ਲਈ।
ਠੀਕ। ਮਤਲਬ ਜੋ ਹੁਕਮ ਲਾਉਂਦੇ ਹੋ ਕਦੇ ਨਾ ਨਹੀਂ ਕਰਦੇ।
ਮੈਂ ਕਿਹਾ
ਠੀਕ
ਉਹਨਾਂ ਨੇ ਉਹਨਾਂ ਨੂੰ ਖੁੱਲ੍ਹੇ ਗੱਫੇ ਆਉਂਦੇ ਜੀ।
ਠੀਕ। ਇਹ ਵੀ ਬਹੁਤ ਮੋਹ ਹੈ ਜੀ ਉਹਨਾਂ ਦਾ, ਪਿਆਰ ਆ ਪਿੰਡ ਨਾਲ, ਪੰਜਾਬ ਨਾਲ।
ਬਿਲਕੁਲ, ਹਾਂਜੀ, ਠੀਕ ਹੈ।
ਉਹ ਵੀ ਸਾਫ਼ ਲੱਗ ਰਿਹਾ ਕਾਫੀ ਦੇਖਣ ਨੂੰ।
ਸਾਫ ਹੈ ਕਿ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਝੀਲ ਦੀ ਤਰ੍ਹਾਂ ਲੱਗਦਾ।
ਹਾਂ, ਝੀਲ ਹੋਈ, ਮੈਂ ਤਾਂ ਹੀ ਕਿਹਾ ਵੀ ਸਾਫ਼ ਜਿਵੇਂ ਕੀਤਾ ਹੁੰਦਾ।
ਹਾਂ,
ਇਹ ਬਹੁਤ ਵਧੀਆ ਜੀ।
ਇੱਥੇ ਫਿਲਟਰ ਹੋ ਕੇ ਆ ਕੇ ਕਰ ਕਰਾ ਕੇ ਉਹ ਤੁਸੀਂ ਦੇਖ ਸਕਦੇ ਆ ਸੋਲਰ ਸਿਸਟਮ ਦੇ ਪੈਨਲ ਲੱਗੇ ਹੋਏ ਆ।
ਹਾਂਜੀ,
ਤੇ ਜਿੱਦਾਂ ਉਸ ਛੱਪੜ ਤੇ ਵੀ ਪੌਣਾ ਕਿਲੋਮੀਟਰ, ਇਹਦੀ ਵੀ ਪੌਣਾ ਕਿਲੋਮੀਟਰ ਦੇ ਕਰੀਬ ਜਿਹੜੇ ਅੰਡਰਗਰਾਉਂਡ ਪਾਈਪ ਪਾ ਕੇ ਸਿੰਚਾਈ ਲਈ ਬਕਾਇਦਾ ਨੱਕੇ ਛੱਡੇ ਹੋਏ।
ਠੀਕ ਹੈ ਜੀ।
ਬਾਕੀ ਇਸ ਪਿੰਡ ਦੇ ਵਿੱਚ ਜਿਸ ਤਰ੍ਹਾਂ ਰੱਖ ਲਾ ਵੀ ਦੋ ਸਕੂਲ ਵੱਡੇ ਹੈਗੇ ਆ, government girl senior secondary school, G H R Khalsa senior secondary school, ਅਤੇ ਇੱਥੇ ਜਿਹੜੀਆਂ ਹੈਗੀਆਂ ਬੈਂਕਾਂ ਦੀ ਸਹੂਲਤ ਵੀ ਹੈਗੀ ਆ। ਇਸ ਵੇਲੇ Punjab National Bank, State Bank of India ਅਤੇ ਕੋਆਪਰੇਟਿਵ ਬੈਂਕ, ਅਤੇ ਇੱਕ ਸਾਡੇ ਕੋਆਪਰੇਟਿਵ ਸੁਸਾਇਟੀ ਹੈਗੀ ਆ, ਅਤੇ ਆਂਗਣਵਾੜੀ ਸੈਂਟਰ ਸਾਡੇ ਪੰਜ ਹੈਗੇ ਆ ਅਤੇ ਤਿੰਨ ਸਾਡੇ ਪ੍ਰਾਇਮਰੀ ਸਕੂਲ ਹੈਗੇ ਆ, ਅਤੇ ਪੀ ਐਚ ਸੀ ਵੀ ਮਤਲਬ ਇੱਥੇ ਹੈਗੀ ਆ, ਵੈਟਰਨਰੀ ਹਸਪਤਾਲ ਵੀ ਹੈਗਾ, ਪਰ ਸਾਰੀਆਂ ਪੋਸਟ ਆਫਿਸ ਵੀ ਹੈਗਾ।
ਠੀਕ। ਅੱਛਾ ਜੀ। ਠੀਕ। ਠੀਕ। ਮਤਲਬ ਸਾਰੀਆਂ ਸਹੂਲਤਾਂ ਮੁਹੱਈਆ ਨੇ ਪਿੰਡ।
ਪਰ ਜੋ ਜਿੱਡਾ ਪਿੰਡ ਆ ਜਾਂ ਉਹਦੇ ਲਈ ਮੈਂ ਇਹ ਕਹੂੰਗਾ ਕਿ ਜਿਸ ਤਰ੍ਹਾਂ ਰੱਖ ਲੈ ਵੀ ਪਹਿਲਾਂ ਐਜੂਕੇਸ਼ਨ ਦਾ ਸਿਸਟਮ ਸੀ ਅਤੇ ਜਾਂ ਸਿਹਤ ਸਹੂਲਤਾਂ ਇੰਨੀਆਂ ਪ੍ਰਫੁੱਲਤ ਨਹੀਂ ਹੈ।
ਹਾਂਜੀ।
ਅਸੀਂ ਇਹ ਚਾਹੁੰਦੇ ਹਾਂ ਕਿ ਪੀ ਐਚ ਸੀ ਨਹੀਂ ਤੇ ਅਪਗ੍ਰੇਡ ਸੀ ਐਚ ਸੀ ਚਾਹੀਦਾ ਆ।
ਅਪਗ੍ਰੇਡ ਕੀਤਾ ਜਾਵੇ। ਠੀਕ ਹੈ ਜੀ।
ਅਤੇ ਦੂਸਰੀ ਗੱਲ ਹੈਗੀ ਆ ਵੀ ਜਿਹੜਾ ਗੋ ਆਪਣੇ G H R Khalsa senior secondary school ਦਾ ਉਹ ਗੌਰਮੈਂਟ ਏਡਡ ਆ।
ਠੀਕ ਹੈ ਜੀ।
ਗੌਰਮੈਂਟ ਏਡਡ ਹੋਣ ਕਰਕੇ ਜਿਹੜੀਆਂ ਪੁਰਾਣੀਆਂ ਪੋਸਟਾਂ ਖਤਮ ਹੋ ਗਈਆਂ, ਸਿਰਫ ਸਰਕਾਰੀ ਟੀਚਰ ਉੱਥੇ ਦੋ ਹੀ ਹੈਗੇ ਆ, ਬਾਕੀ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਹੋਰ ਟੀਚਰ ਰੱਖ ਕੇ ਚਲਾਉਂਦੇ ਆ, ਅਤੇ ਉਹਨੂੰ ਵੀ ਅਸੀਂ ਚਾਹੁੰਦੇ ਵੀ ਮਤਲਬ ਸਰਕਾਰੀ ਤੌਰ 'ਤੇ ਮਦਦ ਮਿਲੇ।
ਠੀਕ ਹੈ। ਚੱਲੀ ਜਾ ਰਿਹਾ।
ਅਤੇ ਇਸੇ ਤਰ੍ਹਾਂ ਮਤਲਬ ਜਿਹੜੇ ਹੈਗਾ government girls senior secondary school ਆ, ਇਹਦੇ ਲਈ ਵੀ ਜਿਹੜੇ ਹੈਗੇ ਆ ਸਟਾਫ ਦੀ ਹੋਰ ਲੋੜ ਹੈਗੀ ਆ।
ਠੀਕ। ਸੋ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਵੀ ਇਹ ਵੀ ਜ਼ਰੂਰੀ ਆ, ਕਿਉਂਕਿ ਜਿਵੇਂ Diljit Dosanjh ਨੇ ਐਡਾ ਬੜਾ ਨਾਮ ਰੋਸ਼ਨ ਕੀਤਾ ਪੰਜਾਬ ਸਾ ਪੰਜਾਬ ਦਾ, ਸੋ ਸਰਕਾਰਾਂ ਨੂੰ ਵੀ ਜ਼ਰੂਰਤ ਇਸ ਪਿੰਡ ਵੱਲ ਧਿਆਨ ਦੇਣ ਦੀ ਅਤੇ ਜ਼ਰੂਰ ਇਹਨਾਂ ਜੋ ਕਮੀਆਂ ਨੇ ਇਹਨਾਂ ਨੂੰ ਜਲਦ ਦੂਰ ਕਰਨ ਦੀ, ਪੂਰਾ ਕਰਨ ਦੀ। ਸੋ ਸਰਪੰਚ ਸਾਹਿਬ, ਤੁਹਾਡਾ ਵੀ ਇੱਥੇ ਬਹੁਤ ਬਹੁਤ ਧੰਨਵਾਦ ਕਰਾਂਗੇ, ਕਿਉਂਕਿ ਕਾਫੀ ਜ਼ਿਆਦਾ ਟੈਂਪਰੇਚਰ ਵੀ ਸੀ, ਕਾਫੀ ਧੁੱਪ ਵੀ ਪੈ ਰਹੀ ਸੀ, ਪਰ ਫਿਰ ਵੀ ਤੁਸੀਂ ਪਿੰਡ ਦਾ ਗੇੜਾ ਕਢਾਇਆ, ਜੋ ਜਾਣਕਾਰੀ ਦਿੱਤੀ ਉਹਦੇ ਲਈ ਬਹੁਤ ਬਹੁਤ ਧੰਨਵਾਦ। ਕਿਉਂਕਿ ਪਹਿਲਾਂ ਵੀ ਪਿੰਡ ਤਾਂ ਦੇਖਿਆ ਸੀ, ਪਰ ਇੰਨੀ ਬਰੀਕੀ ਨਾਲ ਜੋ ਤੁਸੀਂ ਅੱਜ ਦਿਖਾਇਆ ਉਹਦੇ ਲਈ ਬਹੁਤ ਬਹੁਤ ਸਰੋਤਿਆਂ ਵੱਲੋਂ ਵੀ, ਚੈਨਲ ਵੱਲੋਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਤੁਹਾਡਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਚੱਲ ਕੇ ਸਾਡੇ ਪਿੰਡ ਦੀ ਖਬਰਸਾਰ ਲੈਣੇ। ਤੁਹਾਡੇ ਜ਼ਰੀਏ ਅਸੀਂ ਜਿਹੜਾ ਆ ਉਹ ਆਪਣੇ ਪਿੰਡ ਦੇ ਐਨ ਆਰ ਆਈ ਵੀਰਾਂ ਦਾ ਧੰਨਵਾਦ ਕਰ ਸਕੇ ਹਾਂ। ਅਤੇ ਦੂਜੀ ਗੱਲ ਹੈ, ਸਰਕਾਰ ਤੱਕ ਅਸੀਂ ਵੀ ਕਹਿੰਦੇ ਹਾਂ ਕਿ ਤੁਸੀਂ ਸਰਕਾਰ ਤੱਕ ਸਾਡੀ ਪੁਕਾਰ ਇਹ ਪਹੁੰਚਾਓ ਕਿ ਇਸ ਪਿੰਡ ਦੇ ਵਿੱਚ ਜੋ ਐਜੂਕੇਸ਼ਨ ਦਾ ਲੈਵਲ ਚਾਹੀਦਾ ਆ ਅਤੇ ਜੋ ਜਿਹੜਾ ਹੈਗਾ ਆ ਸਰਕਾਰੀ ਸਿਹਤ ਸਹੂਲਤਾਂ ਦਾ, ਉਹ ਮਿਆਰ ਬਹੁਤ ਲੈਵ ਡਾਊਨ ਆ, ਇਹ ਅਪ ਹੋਣਾ ਚਾਹੀਦਾ ਹੈ।
ਹਾਂਜੀ। ਜ਼ਰੂਰ ਉਮੀਦ ਕਰ ਸਕਦੇ ਹਾਂ, ਕਿਉਂਕਿ ਸਰਕਾਰਾਂ ਤੱਕ ਸੋਸ਼ਲ ਮੀਡੀਆ 'ਤੇ ਗੱਲ ਪਹੁੰਚਦੀ ਆ, ਇਸ ਤੁਹਾਡੀ ਮੰਗ 'ਤੇ ਜ਼ਰੂਰ ਜਲਦ ਹੀ ਇਹਦਾ ਨਿਪਟਾਰਾ ਕੀਤਾ ਜਾਵੇਗਾ, ਧਿਆਨ ਦਿੱਤਾ ਜਾਵੇਗਾ। ਸੋ ਦੋਸਤੋ, ਤੁਸੀਂ ਦੇਖ ਰਹੇ ਸੀ ਪਿੰਡ ਦੁਸਾਂਝ ਕਲਾਂ ਤੋਂ। ਮਿਲਦੇ ਹਾਂ ਜਲਦ ਹੋਰ ਅਪਡੇਟ ਦੇ ਨਾਲ। ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ।